ਇੱਕ ਰਾਸ਼ਟਰਪਤੀ ਆਪਣੇ ਇੰਡੀਆ ਦਾ, ਮੁਲਕ ਦਾ, ਦੂਜੇ ਪਾਸੇ ਰਾਜਪਾਲ ਆਪਣੀ ਸਟੇਟ ਦਾ।
ਹੂੰ, ਠੀਕ ਹੈ, ਠੀਕ ਹੈ। ਹੂੰ
ਇਹਨੂੰ ਸਭ ਤੋਂ ਪਹਿਲਾਂ ਇਹ ਚੀਜ਼ ਸਮਝਣੀ ਚਾਹੀਦੀ ਵੀ ਰਾਜਪਾਲ ਜਿਹੜਾ ਹੈਗਾ ਉਹ ਸਟੇਟ ਦਾ ਹੈ।
ਹੂੰ
ਪਰ ਮੇਰੇ ਖਿਆਲ ਨਾਲ ਭਗਵੰਤ ਮਾਨ ਜੀ ਨੂੰ ਇਹ ਗੱਲ ਸਮਝਣੀ ਚਾਹੀਦੀ ਹੈ ਕਿ ਪ੍ਰੋਟੋਕਾਲ ਦੇ ਮੁਤਾਬਕ ਇੱਕ ਰਾਜਪਾਲ ਤੁਹਾਨੂੰ ਪੁੱਛ ਸਕਦੇ ਆ ਕਿ ਭਾਈ ਮੇਰੀ ਸਟੇਟ ਹੈ, ਮੇਰੀ ਸਟੇਟ 'ਚ ਜੋ ਜੋ ਹੋ ਰਿਹਾ ਤੁਸੀਂ ਕੀ ਕੀ ਕਰ ਰਹੇ ਹੋ।
ਹੂੰ ਠੀਕ ਹੈ ਜਵਾਬ ਦੇ ਜਾਂ ਤੁਸੀਂ ਉਹਨਾਂ ਫੀਲਿੰਗਸ ਨੂੰ, ਜਿਹੜੀ ਪੰਜਾਬੀਆਂ ਦੀ ਫੀਲਿੰਗ ਹੈ, ਜਿਨ੍ਹਾਂ ਨੇ ਸਾਨੂੰ ਜਿਤਾਇਆ ਵਾ, ਉਹਨਾਂ ਦੀ ਫੀਲਿੰਗ ਨੂੰ ਹਰਟ ਕਰਦੇ ਪਏ ਆ।
ਕਲੇਰ ਸਾਹਿਬ, ਪਬਲਿਕ ਨੂੰ ਤਾਂ ਹਮੇਸ਼ਾ ਹੀ ਹਰਾਸ਼ ਹੋਣਾ ਪੈ ਰਿਹਾ। ਅੱਜ ਦੀ ਡੇਟ ਵਿੱਚ ਜੋ ਕੁਝ ਧੱਕਾ ਹੋ ਰਿਹਾ ਤਾਂ ਪਬਲਿਕ ਨਾਲ ਹੀ ਹੋ ਰਿਹਾ।
ਹੂੰ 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 ਜਿਹੜਾ ਇੱਕ ਮੌਕਾ ਪੰਜਾਬੀਆਂ ਨੇ ਦਿੱਤਾ, ਸਵਾ ਸਾਲ ਦਾ ਸਮਾਂ ਹੋ ਚੱਲਿਆ, ਕੀ ਉਹ ਮੌਕੇ ਤੇ ਦਰੁਸਤ ਉਤਰਦੀ ਪਈ ਹੈ ਸਰਕਾਰ, ਤੁਹਾਨੂੰ ਕੀ ਲੱਗਦਾ?
ਹੂੰ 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 ਕੈਪਟਨ ਅਮਰਿੰਦਰ ਸਿੰਘ ਜੀ ਨੇ ਕਿਹਾ ਸੀ ਕਿ ਅਸੀਂ ਜਿਹੜਾ ਨਸ਼ਾ ਹੈ ਅਸੀਂ ਚਾਰ ਹਫ਼ਤਿਆਂ 'ਚ ਖਤਮ ਕਰ ਦਾਂਗੇ।
ਹੂੰ ਚਾਰ ਹਫ਼ਤਿਆਂ ਜੀ ਜੀ
ਉਹ ਚਾਰ ਹਫ਼ਤੇ ਛੱਡ ਕੇ ਪੰਜ ਸਾਲ ਲੰਘ ਗਏ ਔਰ ਜਿੰਨੇ ਪੰਜ ਸਾਲਾਂ 'ਚ ਖਤਮ ਹੋਇਆ ਉਹ ਤੁਹਾਡੇ ਸਾਹਮਣੇ ਹੈ।
ਹੂੰ
ਘਰ ਘਰ ਨਸ਼ਾ, ਇੰਨਾ ਨਸ਼ਾ, ਈਵਨ ਬੀਤੇ ਦਿਨਾਂ 'ਚ ਕਲੇਰ ਸਾਹਿਬ ਲੁਧਿਆਣੇ ਦੇ ਵਿੱਚ ਵੀ ਇਹ ਨਹੀਂ ਹੈਗੀ ਕਿ ਪੁਲਿਸ ਕੰਮ ਨਹੀਂ ਕਰ ਰਹੀ।
ਹੂੰ
ਮੈਂ ਕਹਿੰਦਾ ਆਪਣੇ ਵੱਲੋਂ ਪੁਲਿਸ ਕੰਮ ਕਰ ਰਹੀ ਹੈ, ਪਰ ਜਿੰਨਾ ਕੰਮ ਹੋਣਾ ਚਾਹੀਦਾ ਉਨਾ ਨਹੀਂ ਹੋ ਰਿਹਾ।
ਹੂੰ ਉਹ ਸਿਰਫ ਇਹ ਸੋਚਦੇ ਰਹਿੰਦੇ ਆ ਕਿ ਸਰਕਾਰ ਕੰਮ ਨਹੀਂ ਕਰਦੀ, ਪਰ ਅਸਲ ਉਹ ਸਰਕਾਰ ਨੂੰ ਚਲਾਉਣ ਵਾਲਾ ਪ੍ਰਸ਼ਾਸਨ ਹੁੰਦਾ ਹੈ ਜਿਹੜਾ, ਜੇ ਉਹਦੀ ਗੱਲ ਕੀਤੀ ਜਾਵੇ ਤਾਂ ਉਹਦੇ ਹੱਥ ਦੇ ਵਿੱਚ ਕੀ ਇਸ ਵੇਲੇ ਪੂਰੀ ਕਮਾਂਡ ਹੈ ਜਾਂ ਉਹ ਕੀ ਸੋਚਦਾ?
ਹੂੰ ਹੂੰ ਸਰਕਾਰ ਐਡਮਿਨਿਸਟ੍ਰੇਸ਼ਨ ਦੇ ਅਫਸਰਾਂ ਨੂੰ, ਚਾਹੇ ਉਹ ਐਮ ਐਲ ਏ ਹੈ ਚਾਹੇ ਕੋਈ ਮੰਤਰੀ ਹੈ, ਆਪਣੀ ਉਂਗਲਾਂ ਤੇ ਨਚਾਉਣਾ ਚਾਹੁੰਦੀ ਹੈ ਕਿ ਅਸੀਂ ਜਿੰਨਾ ਵੀ ਕੰਮ, ਸਾਨੂੰ ਉੱਪਰੋਂ ਕਈ ਵਾਰੀ ਇੰਨਾ ਪ੍ਰੈਸ਼ਰ ਆ ਜਾਂਦਾ ਕਿ ਇਹ ਕੰਮ ਕਰਕੇ ਸਾਨੂੰ ਰਿਪੋਰਟ ਦਿਓ, ਇਹ ਕੰਮ ਕਰਕੇ ਸਾਨੂੰ ਰਿਪੋਰਟ ਦਿਓ।
ਹੂੰ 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 ਹੂੰ
ਆਪਾਂ ਬੜੀਆਂ ਗਲਤੀਆਂ ਕੱਢਦੇ ਹਾਂ। ਅੱਜ ਉਹ ਫਲਾਣਾ ਲੀਡਰ, ਫਲਾਣਾ ਅਫਸਰ, ਫਲਾਣਾ ਇਹ ਕਰ ਰਿਹਾ, ਉਹ ਇਹ ਕਰ ਰਿਹਾ।
ਹੂੰ
ਜਦੋਂ ਤੁਹਾਨੂੰ ਪਾਵਰ ਮਿਲਦੀ ਹੈ ਵੋਟ ਦੀ, ਉਦੋਂ ਅਸੀਂ ਹੱਥ ਜੋੜ ਜੋੜ ਕੇ ਤੁਹਾਡੇ ਸਾਹਮਣੇ ਬੇਨਤੀ ਕਰਦੇ ਹਾਂ ਕਿ ਭਾਈ ਆਪਣੇ ਵੋਟ ਦਾ ਅਧਿਕਾਰ, ਹੱਕ ਜਿਹੜਾ ਤੁਹਾਨੂੰ ਮਿਲਿਆ ਉਹਨੂੰ ਸੋਚ ਸਮਝ ਕੇ ਪਾਇਓ।
ਸਤਿ ਸ਼੍ਰੀ ਅਕਾਲ, S M Z news ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਨਰਿੰਦਰ ਸਿੰਘ ਕਲੇਰ। Punjab ਦੇ ਵਿੱਚ ਸਿਆਸਤ ਕਿਸ ਤਰ੍ਹਾਂ ਦੀ ਚੱਲਦੀ ਪਈ ਹੈ, ਕੀ ਆਮ ਆਵਾਮ ਇਸ ਸਿਆਸਤ ਤੋਂ ਖੁਸ਼ ਹੈ? ਅਜਿਹੀਆਂ ਕਈ ਗੱਲਾਂ ਜਿਸ ਦੇ ਵਿੱਚ ਆਮ ਆਵਾਮ ਦੇ ਸਵਾਲ ਜੁੜੇ ਨੇ। ਮੇਰੇ ਨਾਲ ਮੌਜੂਦ ਨੇ S M Z ਦੇ editor in chief B K Baweja. ਸਭ ਤੋਂ ਸਵਾਗਤ ਕਰ ਰਹੇ ਹਾਂ। ਸਵਾਗਤ ਹੈ ਸਰ।
ਨਮਸਕਾਰ
ਸਰ, ਸਭ ਤੋਂ ਪਹਿਲਾਂ ਜੋ ਅਹਿਮ ਹੌਟ ਮੁੱਦਾ ਚੱਲਦਾ ਪਿਆ ਹੈ ਕਿ ਜਿਸ ਤਰ੍ਹਾਂ ਗਵਰਨਰ ਸਾਹਿਬ ਦੇ ਵੱਲੋਂ ਚਿੱਠੀ ਕੱਢੀ ਗਈ, ਉਸ ਤੋਂ ਬਾਅਦ ਅੱਜ ਭਗਵੰਤ ਸਿੰਘ ਮਾਨ ਜੀ ਦਾ, Punjab ਦੇ ਮੁੱਖ ਮੰਤਰੀ ਦਾ ਜਵਾਬ ਆਇਆ ਕਿ ਤੁਹਾਡੇ ਚਿੱਠੀ ਦਾ ਜਵਾਬ ਨਹੀਂ, ਇੱਕ ਆਰਡਰ ਵਰਗੀ ਚੀਜ਼ ਲੱਗਦੀ ਪਈ ਹੈ, ਜਿਸ ਤੋਂ ਬਾਅਦ ਉਹਨਾਂ ਨੇ ਚੋਣਾਂ ਦੀ ਗੱਲ ਕੀਤੀ ਗਈ ਹੈ। ਕੀ ਚੋਣਾਂ ਦੀ ਗੱਲ ਕੀਤੀ ਗਈ ਹੈ, ਕੀ ਅਜਿਹੀ ਚਿੱਠੀ ਦੇ ਵਿੱਚ ਆਇਆ ਕਿ ਕੀ ਜਵਾਬ ਆਇਆ, ਪਹਿਲਾਂ ਆਪਾਂ ਇਸ ਤੇ ਚਰਚਾ ਕਰ ਲੈਂਦੇ
ਕਲੇਰ ਸਾਹਿਬ, ਇਸ ਤਰ੍ਹਾਂ ਹੈ ਕਿ ਦੇਖੋ ਜਿਹੜੀ ਪਬਲਿਕ ਹੈ ਨਾ, ਉਹ ਸਭ ਕੁਝ ਉਹਨੂੰ ਪਤਾ ਹੈ ਵੀ ਜਦੋਂ ਦੀ Punjab ਦੇ ਵਿੱਚ ਭਗਵੰਤ ਮਾਨ ਦੀ ਸਰਕਾਰ ਆਈ ਹੈ, ਕਈ ਵਾਰੀ ਕਹਿੰਦੇ ਨੇ ਨਾ ਕਿ ਜਦੋਂ ਮੰਨ ਲਓ ਕਿ ਅਮੂਮਨ ਜਿਵੇਂ ਪਹਿਲਾਂ ਚੱਲਦਾ ਆ ਰਿਹਾ ਸੀਗਾ, ਬੈਕ ਚੱਲ ਜਾਈਏ ਪੈਂਤੀ ਚਾਲੀ ਸਾਲਾਂ ਤੋਂ, ਇੱਕ ਵਾਰੀ ਬੀਜੇਪੀ ਅਕਾਲੀ ਦਲ, ਫਿਰ Congress, ਫਿਰ ਬੀਜੇਪੀ ਅਕਾਲੀ ਦਲ, ਫਿਰ Congress.
ਹਾਂ ਜੀ। ਹੂੰ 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 ਠੀਕ ਹੈ, ਹੂੰ ਜੀ ਜੀ
ਇਹਨਾਂ ਨੂੰ ਜਿਹੜੀ Aam Aadmi Party ਹੈ, ਉਹਨਾਂ ਨੇ ਸਿਰਫ ਇਹੀ ਗੱਲ ਕਹੀ ਸੀ ਕਿ ਸਾਨੂੰ ਇੱਕ ਮੌਕਾ ਦੇ ਦਿਓ।
ਠੀਕ ਹੈ।
ਇੱਕ ਮੌਕਾ, ਜਿਵੇਂ ਕਹਿੰਦੇ ਕੇਜਰੀਵਾਲ ਕੋ ਇੱਕ ਮੌਕਾ ਹੁਣ ਭਗਵੰਤ ਮਾਨ ਨੂੰ ਮਿਲਿਆ।
ਹੂੰ ਹੂੰ
ਉਹ ਜਿਹੜਾ ਹੈ ਨਾ, ਮੈਨੂੰ ਜੋ ਜਾਪਦਾ ਉਹ ਗਲੇ ਤੋਂ ਨਹੀਂ ਉਤਰ ਰਿਹਾ ਬੀਜੇਪੀ ਦੇ।
ਹੂੰ ਹੂੰ ਠੀਕ ਹੈ।
ਠੀਕ ਹੈ। ਦੂਸਰਾ ਪੁਆਇੰਟ ਇਹ ਹੈਗਾ ਕਿ ਠੀਕ ਹੈ, ਲੋਕਤੰਤਰ ਰਾਜ ਹੈ, ਔਰ ਅਗਰ ਦੂਸਰੀ ਸਾਈਡ ਤੇ ਆਪਾਂ ਗੱਲ ਕੀਤੀ ਜਾਵੇ, ਭਗਵੰਤ ਮਾਨ ਜੀ ਨੂੰ ਵੀ ਆਪਣੇ ਰਾਜਪਾਲ ਦੀ ਰਿਸਪੈਕਟ ਕਰਨੀ ਚਾਹੀਦੀ ਹੈ, ਜਿਹੜੀ ਕਿ ਲੋਕਤੰਤਰੀ ਢਾਂਚੇ ਦੇ ਮੁਤਾਬਕ ਰਾਜਪਾਲ ਸਟੇਟ ਦੇ ਮਾਲਕ ਹੁੰਦੇ ਨੇ, ਉਹਨਾਂ ਦੀ ਇੱਕ ਡਿਊਟੀ ਲਾਈ ਜਾਂਦੀ ਹੈ।
ਹੂੰ ਹੂੰ ਠੀਕ ਹੈ। ਹੂੰ ਹੂੰ
ਦੂਸਰਾ ਪੁਆਇੰਟ ਹੈਗਾ ਕਿ ਹੁਣ ਜਿਹੜੀ ਡਿਊਟੀ ਲਾਈ ਗਈ ਹੈ, ਉਹ ਰਾਜਪਾਲ ਸਾਹਿਬ ਮੰਨ ਲਓ ਬੀਜੇਪੀ ਦੇ ਨੇ, ਪਰ ਇੱਥੇ ਰਾਜਪਾਲ ਸਟੇਟ ਦੇ ਨੇ।
ਹੂੰ ਹੂੰ
ਜਿਵੇਂ ਕਿ ਕਿਹਾ ਜਾਂਦਾ, ਇੱਕ ਪ੍ਰਧਾਨ ਮੰਤਰੀ ਆਪਣੇ ਇੰਡੀਆ ਦਾ, ਜਿਵੇਂ ਪ੍ਰਧਾਨ ਮੰਤਰੀ ਆਪਣੇ ਮੁਲਕ ਦਾ, ਇੱਕ ਰਾਸ਼ਟਰਪਤੀ ਆਪਣੇ ਇੰਡੀਆ ਦਾ ਮੁਲਕ ਦਾ, ਦੂਜੇ ਪਾਸੇ ਰਾਜਪਾਲ ਆਪਣੀ ਸਟੇਟ ਦਾ।
ਠੀਕ ਹੂੰ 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 ਠੀਕ ਹੈ ਠੀਕ ਹੈ। ਹੂੰ
ਇਹਨੂੰ ਸਭ ਤੋਂ ਪਹਿਲਾਂ ਇਹ ਚੀਜ਼ ਸਮਝਣੀ ਚਾਹੀਦੀ ਵੀ ਰਾਜਪਾਲ ਜਿਹੜਾ ਹੈਗਾ ਉਹ ਸਟੇਟ ਦਾ ਹੈ।
ਹੂੰ ਹੂੰ
ਉਹ ਰਾਜਪਾਲ ਜੀ ਨੂੰ ਇਹ ਸਮਝਣਾ ਚਾਹੀਦਾ ਕਿ ਮੈਂ ਬੀਜੇਪੀ ਦੀ ਪਿੱਛੋਂ ਮੰਨ ਲਓ ਕੋਈ ਕਿਸੇ ਤਰ੍ਹਾਂ ਦੀ ਇਸ ਤਰ੍ਹਾਂ ਦੀ ਉਹਨਾਂ ਨੂੰ ਸਪੋਰਟ ਹੋਵੇ ਕਿ ਤੁਸੀਂ ਆਹ ਚੀਜ਼ ਇਹ ਕਹੋ, ਉਹ ਵੀ ਨਹੀਂ ਕਰਨੀ ਚਾਹੀਦੀ ਉਹਨਾਂ ਨੂੰ ਵੀ।
ਹੂੰ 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 ਹੂੰ
ਔਰ ਸੈਕੰਡ ਪਾਰਟ ਕੀ ਹੈਗਾ ਕਿ ਜਿਹੜੀ ਚੀਜ਼ ਇੱਕ ਸਟੇਟ ਮਾਫਕ ਚੀਜ਼ ਬਣੀ ਹੈ ਕਿ ਭਾਈ ਅਗਰ ਸਟੇਟ ਦੇ ਵਿੱਚ ਲਾਅ ਐਂਡ ਆਰਡਰ ਜਾਂ ਸਟੇਟ ਦੀ ਜਿਹੜੀ ਉਥਲ ਪੱਥਲ ਚੀਜ਼ਾਂ ਹੋ ਰਹੀਆਂ, ਮੰਨ ਲਓ ਨਸ਼ਾ ਹੈ ਜਾਂ ਕੋਈ ਹੋਰ ਚੀਜ਼ਾਂ ਇਹੋ ਜਿਹੀਆਂ ਵਾਪਰ ਰਹੀਆਂ, ਉਸ ਚੀਜ਼ਾਂ ਦੇ ਮੁਤਾਬਕ ਰਾਜਪਾਲ ਕੁਝ ਵੀ ਕਰ ਸਕਦਾ ਹੈ।
ਹੂੰ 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 ਹੂੰ
ਸੈਕੰਡ ਗੱਲ ਇਹ ਹੈ ਕਿ ਜਿੰਨੀ ਵਾਰੀ ਅੱਜ ਤੱਕ ਪੂਰੇ ਸਵਾ ਸਾਲ ਦੇ ਵਿੱਚ ਅਗਰ ਪੁਰੋਹਿਤ ਸਾਹਿਬ ਨੇ ਅਗਰ ਕਿਹਾ ਵੀ ਮੈਂ ਚਿੱਠੀ ਪਾਉਣਾ ਵਾਂ, ਮੇਰੀ ਚਿੱਠੀ ਦਾ ਜਵਾਬ ਨਹੀਂ ਆਉਂਦਾ, ਜਾਂ ਉਹਨੂੰ ਇੱਕ ਲਵ ਲੈਟਰ ਬੋਲਿਆ ਜਾਂਦਾ, ਜਾਂ ਉਹਨੂੰ ਇਹ ਚਿੱਠੀ ਦੇ ਹਿਸਾਬ ਨਾਲ ਇਹ ਕਿਹਾ ਜਾਂਦਾ ਕਿ ਮੈਂ ਚਿੱਠੀ ਦਾ ਜਵਾਬ ਤੁਹਾਨੂੰ ਨਹੀਂ ਦਊਂਗਾ, ਮੈਂ ਪ੍ਰੈਸ ਕਾਨਫਰੰਸ ਕਰਕੇ ਪਬਲਿਕ ਨੂੰ ਦਊਂਗਾ ਕਿ ਮੈਂ ਪਬਲਿਕ ਦਾ ਨੁਮਾਇੰਦਾ।
ਹੂੰ ਹੂੰ ਜੀ ਹੂੰ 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 ਹੂੰ
ਪਰ ਮੇਰੇ ਖਿਆਲ ਨਾਲ ਭਗਵੰਤ ਮਾਨ ਜੀ ਨੂੰ ਇਹ ਗੱਲ ਸਮਝਣੀ ਚਾਹੀਦੀ ਹੈ ਕਿ ਪ੍ਰੋਟੋਕਾਲ ਦੇ ਮੁਤਾਬਕ ਇੱਕ ਰਾਜਪਾਲ ਤੁਹਾਨੂੰ ਪੁੱਛ ਸਕਦੇ ਆ ਕਿ ਭਾਈ ਮੇਰੀ ਸਟੇਟ ਹੈ, ਮੇਰੀ ਸਟੇਟ 'ਚ ਜੋ ਜੋ ਹੋ ਰਿਹਾ, ਤੁਸੀਂ ਕੀ ਕੀ ਕਰ ਰਹੇ ਹੋ, ਮੈਨੂੰ ਉਹਦਾ ਜਮ੍ਹਾਂ ਘਟਾਓ ਦਾ ਸਾਰਾ ਸਿਸਟਮ ਦਿਓ, ਸਾਰਾ ਵਿਚਾਰ ਵਟਾਂਦਰਾ ਕਰਾਈਏ ਵੀ ਕਿੱਥੇ ਕੀ ਕਿਹੜੀ ਕਿਹੜੀ ਚੀਜ਼ ਹੋਣੀ ਚਾਹੀਦੀ ਕਿਹੜੇ ਕਿਹੜੇ।
ਹੂੰ ਠੀਕ ਹੈ ਹੂੰ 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 ਪਰ ਦੇਖ ਦੇਖ ਸਰ, ਗੱਲ ਕੀਤੀ ਜਾਵੇ ਇਸ ਤੋਂ ਪੁਰਾਣੀ ਸਰਕਾਰ ਦੀ ਗੱਲ ਕਰਦੇ ਹਾਂ ਕਿ ਹਮੇਸ਼ਾ ਹੀ ਇਸ ਤਰ੍ਹਾਂ ਦੀ ਤਕਰਾਰ ਰਹੀ ਹੈ ਮੁੱਖ ਮੰਤਰੀ ਤੇ ਰਾਜਪਾਲ ਦੇ ਵਿੱਚ।
ਹਾਂ ਹੂੰ ਨਹੀਂ, ਬਹੁਤੀ ਤਕਰਾਰ ਐਦਾਂ ਦੀ ਅੱਜ ਤੱਕ ਨਹੀਂ ਰਹੀ।
ਹੂੰ ਹੂੰ
ਅੱਜ ਇਹ ਪਹਿਲਾਂ ਹੀ ਇੱਕ ਤਾਂ ਦੇਖੋ ਦੋਨੇ ਚੀਜ਼ਾਂ ਕਲੀਅਰ ਸਾਹਿਬ, ਇੱਕ ਹੁੰਦਾ ਕਿ ਬੀ ਰਿਸਪੈਕਟਡ, ਕੁਝ ਪੁਆਇੰਟ ਇਹ ਹੋ ਜਾਂਦੇ ਆ ਕਿ ਪਹਿਲਾਂ ਸਰਕਾਰਾਂ ਦਾ ਕੀ ਸਿਸਟਮ ਰਿਹਾ।
ਜੀ ਜੀ ਹੂੰ
ਐਗਜ਼ਾਮਪਲ ਦੇ ਤੌਰ ਤੇ ਆਪਾਂ ਤਰਕਾਰ ਦੀ ਕਰਦੇ ਹਾਂ ਆਪਸ ਵਿੱਚ, ਉਹਦੇ ਵਿੱਚ ਕੀ Congress ਦਾ ਰਾਜ ਆਇਆ ਤੇ Congress ਦਾ ਹੀ ਅੱਗੇ ਉੱਪਰ ਰਾਜਪਾਲ ਆ ਗਿਆ, ਰਾਜਪਾਲ ਆ ਗਿਆ, ਉਹ ਤਰਕਾਰ ਕਿਵੇਂ ਹੋਊਗੀ?
ਸਰਕਾਰ ਜੀ ਜੀ ਹੂੰ ਠੀਕ ਹੈ ਠੀਕ ਹੈ ਹੂੰ ਹੂੰ
ਹੁਣ ਉਹਨਾਂ ਨੇ ਤਾਂ ਜੋ ਉਹਨਾਂ ਨੇ ਕਿਹਾ, ਉਹਨਾਂ ਨੇ ਪਹਿਲਾਂ ਹੀ ਡਿਮਾਂਡ ਕਰਕੇ ਮੰਗ ਲਿਆ, ਦੇਤਾ।
ਹੂੰ ਠੀਕ ਹੈ।
ਹੁਣ ਇੱਥੇ ਆ ਰਿਹਾ ਪਾਰਟੀਬਾਜ਼ੀ ਦਾ ਕੰਮ।
ਹੂੰ
ਉੱਪਰ ਸਰਕਾਰ ਹੈਗੀ ਹੈ ਮੋਦੀ ਸਾਹਿਬ ਦੀ, ਬੀਜੇਪੀ ਦੀ, ਪੁਰੋਹਿਤ ਸਾਹਿਬ ਵੀ ਬੀਜੇਪੀ ਤੋਂ, ਉਹਨਾਂ ਨੇ ਉਹਨਾਂ ਨੂੰ ਰਿਕਮੈਂਡ ਕੀਤਾ, ਉਹਨਾਂ ਦੇ ਮੁਤਾਬਕ ਇਹਨਾਂ ਨੂੰ ਇੱਥੇ ਲਾਇਆ ਗਿਆ।
ਹੂੰ ਹੂੰ ਜੀ ਜੀ ਹੂੰ
ਇੱਥੇ ਸਰਕਾਰ ਹੈਗੀ Aam Aadmi Party ਦੀ। ਸਰਕਾਰ ਅਸਲ ਮੇਨ ਦੇ ਵਿੱਚ ਇਹ ਆ, ਬੀਜੇਪੀ ਅਗਰ ਕੁਝ ਕਿਹਾ ਜਾ ਸਕਦਾ ਕਿ ਹਜੇ Punjab 'ਚ ਆਪਣੇ ਪੂਰੇ ਜਿਹੜੇ ਪੈਰ ਨਹੀਂ ਵਿਛਾ ਸਕੀ, ਨਹੀਂ ਸਥਿਰ ਕਰ ਸਕੀ, ਕੁਝ ਉਹਨਾਂ ਨੂੰ ਆਪਣੇ ਆਪ ਦੇ ਵਿੱਚ ਇਹ ਲੱਗ ਰਿਹਾ ਕਿ ਕਿਸੇ ਨਾ ਕਿਸੇ ਤਰੀਕੇ ਹੁਣ ਜਿਵੇਂ ਕਿ ਮੰਨ ਲਓ ਦੂਸਰੇ ਸਟੇਟਾਂ ਦੇ ਵਿੱਚ ਇਲੈਕਸ਼ਨਾਂ ਆ ਰਹੀਆਂ, ਔਰ ਜਿਸ ਤਰ੍ਹਾਂ ਤੁਸੀਂ ਕਿਹਾ ਵੀ ਹੈ ਵੀ ਭਗਵੰਤ ਮਾਨ ਜੀ ਦਾ ਜਿਹੜਾ ਇਹਨਾਂ ਦਾ ਆਪਸ ਵਿੱਚ ਤਰਕਾਰ ਲੱਗੀ ਹੋਈ ਹੈ ਦੋਨਾਂ ਦੀ, ਉਹਦੇ ਵਿੱਚ ਭਗਵੰਤ ਮਾਨ ਜੀ ਨੇ ਵੀ ਇਹ ਗੱਲ ਕਹੀ ਹੈ ਆਪਣੇ ਕਾਨਫਰੰਸ ਵਿੱਚ ਕਿ ਭਾਈ ਜੇ ਤੁਹਾਨੂੰ ਇੰਨਾ ਹੀ ਹੈਗਾ ਤੇ ਰਾਜਸਥਾਨ ਦੀਆਂ ਇਲੈਕਸ਼ਨਾਂ ਆ ਰਹੀਆਂ, ਹੋਰ ਇਲੈਕਸ਼ਨਾਂ ਆ ਰਹੀਆਂ, ਵੀ ਤੁਸੀਂ ਉੱਥੇ ਸੀਐਮ ਦੀ ਵੋਟ ਲਈ ਲੜ ਲਓ, ਵੀ ਲੜ ਲਓ।
ਹੂੰ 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 ਜੀ, ਹੂੰ ਹੂੰ ਜੀ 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 ਹੂੰ ਹੂੰ ਜੀ ਹੂੰ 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 ਹੂੰ
ਦੇਖੋ, ਇਹ ਵੀ ਗੱਲ ਚੰਗੀ ਨਹੀਂ ਹੈ। ਉਹਦਾ ਕਾਰਨ ਇੱਕੋ ਹੀ ਗੱਲ ਹੈ ਕਿ ਤੁਸੀਂ ਆਪਣਾ ਜਿਹੜਾ ਉਹਨਾਂ ਨੇ ਤੁਹਾਡੇ ਤੋਂ ਚੀਜ਼ ਮੰਗੀ ਹੈ, ਜੋ ਉਹਨਾਂ ਨੇ ਚਿੱਠੀ ਪੱਤਰ ਲਿਖਿਆ, ਤੁਸੀਂ ਆਪਣੀ ਉਹਨਾਂ ਦੀ ਪ੍ਰੋਟੋਕਾਲ ਦੇ ਹਿਸਾਬ ਨਾਲ ਉਹਦਾ ਜਵਾਬ ਦਿਓ।
ਹੂੰ ਹੂੰ। ਪਰ ਦੂਸਰੇ ਪਾਸੇ ਗੱਲ ਕਰ ਲੈਣਾ, ਜਿਸ ਤਰ੍ਹਾਂ ਚਿੱਠੀ ਦੇ ਵਿੱਚ ਰਾਸ਼ਟਰਪਤੀ ਰਾਜ ਲਾਗੂ ਕਰਨ ਦੀ ਗੱਲ ਕੀਤੀ ਗਈ ਹੈ, ਤੇ ਕਿ ਜੇਕਰ ਬੱਚੇ ਨੂੰ ਹੀ ਪੁੱਛ ਲਿਆ ਜਾਵੇ ਨਾ, ਤਾਂ ਉਹਦੇ ਬੱਚੇ ਦੇ ਜ਼ਿਹਨ ਦੇ ਵਿੱਚ ਵੀ ਇਹ ਆ ਜਾਊਗਾ ਕਿ ਇਲੈਕਸ਼ਨਸ ਆ ਗਈਆਂ, ਭਾਵੇਂ ਲੋਕ ਸਭਾ ਦੀ ਗੱਲ ਕੀਤੀ ਜਾਵੇ, ਭਾਵੇਂ ਐਮਸੀਡੀ, ਚਲੋ ਇੱਕ ਵੱਖਰੀ ਗੱਲ ਹੋ ਗਈ ਆ, ਲੋਕ ਸਭਾ ਦੀ ਗੱਲ ਹੋ ਗਈ ਹੈ, ਪੀਐਮ ਦੀ ਇਲੈਕਸ਼ਨਸ ਆ ਗਈਆਂ, ਉਸ ਤੋਂ ਪਹਿਲਾਂ ਰਾਸ਼ਟਰਪਤੀ ਰਾਜ ਕਿਤੇ ਨਾ ਕਿਤੇ ਸੱਤਾ ਦੀ ਜਿਹੜੀ ਹੁੰਦੀ ਹੈ ਨਾ ਬਦਬੂ ਆਉਂਦੀ ਆ।
ਹਾਂ ਹਾਂ ਹੂੰ ਹੂੰ ਹੂੰ
ਦੂਸਰੇ ਪਾਸੇ ਜੋ ਜਵਾਬ ਦੇ ਵਿੱਚ ਆਇਆ ਹੈ ਕਿ ਮੈਂ ਜਵਾਬ ਦੇ ਜਾਂ ਤੁਸੀਂ ਉਹਨਾਂ ਫੀਲਿੰਗਸ ਨੂੰ, ਜਿਹੜੀ ਪੰਜਾਬੀਆਂ ਦੀ ਫੀਲਿੰਗ ਹੈ ਜਿਨ੍ਹਾਂ ਨੇ ਸਾਨੂੰ ਜਿਤਾਇਆ ਵਾ, ਉਹਨਾਂ ਦੀ ਫੀਲਿੰਗ ਨੂੰ ਹਰਟ ਕਰਦੇ ਪਏ ਹੋ।
ਹੂੰ ਦੇਖੋ, ਗੱਲ ਤਰਕਾਰ ਦੀ ਗੱਲ ਕਰ ਰਹੇ ਨਾ, ਆਪਸ ਵਿੱਚ ਟਕਰਾਵ ਹੋ ਰਿਹਾ, ਉਹ ਟਕਰਾਵ ਦੇ ਵਿੱਚ ਉਹਨਾਂ ਨੇ ਦੋ ਬੋਲੀਆਂ, ਇਹਨਾਂ ਨੇ ਚਾਰ ਬੋਲੀਆਂ, ਅਸਲ ਦੇ ਵਿੱਚ ਬਦਲੇ ਦੀ ਭਾਵਨਾ ਨਾਲ ਕੰਮ ਹੋ ਰਿਹਾ।
ਜੀ। ਹੂੰ ਹੂੰ
ਔਰ ਜੇ ਦੇਖਿਆ ਜਾਵੇ, ਆਪਾਂ ਫੀਲਿੰਗ ਦੀ ਗੱਲ ਕਰਦੇ ਪਬਲਿਕ ਦੀ, ਕਲੇਰ ਸਾਹਿਬ, ਪਬਲਿਕ ਨੂੰ ਤਾਂ ਹਮੇਸ਼ਾ ਹੀ ਹਰਾਸ਼ ਹੋਣਾ ਪੈ ਰਿਹਾ।
ਹੂੰ ਹੂੰ
ਅੱਜ ਦੀ ਡੇਟ ਵਿੱਚ ਜੋ ਕੁਛ ਧੱਕਾ ਹੋ ਰਿਹਾ ਤਾਂ ਪਬਲਿਕ ਨਾਲ ਹੀ ਹੋ ਰਿਹਾ।
ਹੂੰ ਹੂੰ ਹੂੰ
ਉਹਦਾ ਕਾਰਨ ਹੈ, ਦੇਖੋ, ਲਾਅ ਐਂਡ ਆਰਡਰ ਠੀਕ ਹੈ, ਅਗਰ ਕੋਈ ਹੋਰ ਕਿਸੇ ਤਰੀਕੇ ਦਾ ਘਾਟ ਹੈ ਉਹ ਬੈਠ ਕੇ ਹੱਲ ਹੋ ਸਕਦਾ ਹੈ, ਉਹਦਾ ਜਵਾਬ ਤਲਬੀ ਹੋ ਸਕਦੀ ਕਿ ਇਹ ਚੀਜ਼ ਇੱਥੇ ਤੁਸੀਂ ਕੀਤੀ ਜਾਵੇ, ਇਹਨੂੰ ਰੁਕਾਇਆ ਜਾਵੇ, ਇਹਨੂੰ ਕੀਤਾ ਜਾਵੇ।
ਹੂੰ ਹੂੰ ਠੀਕ ਹੈ। ਹੂੰ ਹੂੰ
ਪਰ ਆਹ ਤਾਂ ਕੋਈ ਥ੍ਰੈਟਿੰਗ ਨਹੀਂ ਨਾ ਹੋਈ, ਗੱਲ ਦਾ ਮਜ਼ਾ ਨਹੀਂ ਨਾ ਆਇਆ ਕਿ ਹਾਂਜੀ ਜੇ ਤੁਸੀਂ ਆਹ ਚੀਜ਼ ਨਹੀਂ ਹੈ ਤੇ ਮੇਰਾ ਜਵਾਬ ਨਹੀਂ ਦਿਓਗੇ ਤੇ ਮੈਂ ਰਾਸ਼ਟਰਪਤੀ ਰਾਜ ਲਾ ਦੂੰਗਾ।
ਹੂੰ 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 ਜੀ ਜੀ ਹੂੰ
ਇਹ ਕੋਈ ਹੁਣ ਚੁਰਾਸੀ ਦੇ ਜਾਂ ਨੱਬੇ ਦੇ ਜਾਂ ਉਹ ਜਿਹੜਾ ਉਗਰਵਾਦ ਰਾਤ ਤਾਂ ਚੱਲ ਨਹੀਂ ਰਿਹਾ, ਦੇਖ ਵੀ ਚੁੱਕਿਆ ਜਦ Punjab ਨੇ ਅੱਗੇ ਕਿੰਨਾ ਕੁਛ ਇੱਥੇ ਝੇਲਿਆ, ਉਹ ਕਿਵੇਂ ਯੰਗ ਇੱਥੇ ਬੱਚਿਆਂ ਨੂੰ ਕੱਢ ਕੱਢ ਕੇ ਮਾਰਿਆ, ਕਿੰਨਾ ਬੁਰਾ ਹਾਲ ਰਿਹਾ।
ਦੇਖ ਵੀ ਚੁੱਕਿਆ Punjab. ਹੂੰ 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 ਹੂੰ
ਜਦ ਕਿ ਹੁਣ ਲੋਕਾਂ ਨੂੰ ਵੀ ਪਤਾ ਕਿ ਇਸ ਟਾਈਮ Punjab ਦੇ ਵਿੱਚ ਕਈ ਹੋਰ ਚੀਜ਼ਾਂ ਦੀ ਜਿਹੜੀ ਪ੍ਰੋਬਲਮ ਚੱਲ ਰਹੀ ਹੈ, ਉਹਦੇ ਬਾਰੇ ਕਰਾਂਗੇ।
ਜੀ। ਦੂਸਰੇ ਪਾਸੇ ਆਪਾਂ ਇਸੇ ਤੇ ਗੱਲ ਤੇ ਅੱਗੇ ਆ ਜਾਂਦੇ ਹਾਂ ਕਿ ਇੱਕ ਮੌਕੇ ਦੀ ਤੁਸੀਂ ਗੱਲ ਕੀਤੀ ਹੈ, ਜਿਹੜਾ ਇੱਕ ਮੌਕਾ ਪੰਜਾਬੀਆਂ ਨੇ ਦਿੱਤਾ, ਸਵਾ ਸਾਲ ਦਾ ਸਮਾਂ ਹੋ ਚੱਲਿਆ, ਕਿ ਉਹ ਮੌਕੇ ਤੇ ਦਰੁਸਤ ਉਤਰਦੀ ਪਈ ਹੈ ਸਰਕਾਰ, ਤੁਹਾਨੂੰ ਕੀ ਲੱਗਦਾ?
ਹੂੰ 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 ਕਲੇਰ ਸਾਹਿਬ, ਦੇਖੋ, ਗੱਲ ਇਹ ਹੈ, ਜੇ ਆਪਾਂ ਗਰੰਟੀਆਂ ਦੀ ਗੱਲ ਕਰੀਏ, ਥੱਲੜੇ ਲੈਵਲ ਦੇ ਉੱਤੇ ਲੋਕਾਂ ਦੀ ਖੁਸ਼ੀ ਦੀ ਗੱਲ ਕਰੀਏ, ਜਿਵੇਂ ਉਹਨਾਂ ਨੇ ਆਪਣੀਆਂ ਗਰੰਟੀਆਂ ਦਿੱਤੀਆਂ ਸੀ, ਉਹ ਇੱਕ ਇੱਕ ਕਰਕੇ ਆਪਣੀਆਂ ਗਰੰਟੀਆਂ ਪੂਰੀਆਂ ਕਰ ਰਹੇ ਆ।
ਹੂੰ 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 ਠੀਕ ਹੈ।
ਹਜੇ ਬਹੁਤਾ ਵਕਤ ਨਹੀਂ ਹੋਇਆ, ਭਾਵੇਂ ਸਵਾ ਸਾਲ ਡੇਢ ਸਾਲ ਦੇ ਕਰੀਬ ਹੋਣ ਵਾਲਾ ਹੈ।
ਹੂੰ ਹੂੰ
ਉਹਦੇ ਦੌਰਾਨ ਉਹਨਾਂ ਨੇ ਸਿਰਫ ਉਹਨਾਂ ਦੀ ਮੰਨ ਲਓ ਕਿ ਐਗਜ਼ਾਮਪਲ ਤਾਂ ਜਿਵੇਂ ਬਿਜਲੀ ਦੀ ਸੀ, ਮੁਹੱਲਾ ਕਲੀਨਿਕਾਂ ਦੀ ਸੀ, ਇਹ ਸਾਰੇ ਕੰਮ ਉਹਨਾਂ ਨੇ ਪੂਰੇ ਕੀਤੇ।
ਹੂੰ ਠੀਕ ਹੈ।
ਹੁਣ ਇੱਕ ਜਿਹੜੀ ਇੱਕ ਜਿਹੜੀ ਜ਼ਰੂਰੀ, ਜਿਹੜੀ ਕਿ ਹਰ ਵਾਰੀ ਡਿਸਕਸ਼ਨ 'ਚ ਆਉਂਦੀ ਹੈ, ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਇਆ ਦੇਣ ਵਾਲੀ ਗੱਲ, ਮੇਰਾ ਖਿਆਲ ਹੈ ਕਿ ਆਉਂਦੇ ਮਹੀਨੇ ਖੰਡ ਦੇ ਵਿੱਚ ਸ਼ਾਇਦ ਹੋ ਸਕਦਾ ਰੱਖੜੀ ਤੇ ਹੀ ਉਹ ਅਨਾਉਂਸਮੈਂਟ ਭਗਵੰਤ ਮਾਨ ਜੀ ਕਰ ਦੇਣ ਉਹਦੇ ਬਾਰੇ।
ਹੂੰ ਹੂੰ ਅਨਾਉਂਸਮੈਂਟ ਜੀ। ਹੂੰ ਠੀਕ ਹੈ, ਠੀਕ।
ਜਿਹੜੀ ਮੇਜਰ ਜਿਹੜੀ ਚੀਜ਼ ਹੈ, ਜਿਹੜੀ ਤੁਸੀਂ ਬਹੁਤ ਵਧੀਆ ਕੁਐਸਚਨ ਪੁੱਛਿਆ ਕਿ ਇੱਥੇ ਜਿਹੜੀ ਜੋ ਜੋ ਚੀਜ਼ਾਂ ਦੇ ਮੁਤਾਬਕ ਸਰਕਾਰ ਕੀ ਤੁਸੀਂ ਠੀਕ ਚੱਲ ਰਿਹਾ ਸਿਸਟਮ ਸਾਰਾ ਕੁਝ ਨਹੀਂ, ਕਲੇਰ ਸਾਹਿਬ ਮੈਂ ਸਹਿਮਤ ਨਹੀਂ ਹਾਂ, ਠੀਕ ਨਹੀਂ ਚੱਲ ਰਿਹਾ।
ਹੂੰ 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 ਅੱਛਾ।
ਉਹਦਾ ਕਾਰਨ ਇਹ ਹੈ, ਜਿਹੜਾ ਨਸ਼ਾ Congress ਦੀ ਸਰਕਾਰ 'ਤੇ ਚੱਲ ਰਿਹਾ ਸੀ ਔਰ Congress ਤੋਂ ਪਹਿਲਾਂ ਮੰਨ ਲਓ ਕਿ ਅਕਾਲੀ ਦਲ ਦੀ ਸਰਕਾਰ 'ਚ ਵੀ ਚੱਲ ਰਿਹਾ ਸੀਗਾ, ਔਰ ਅਕਾਲੀ ਦਲ ਦੀ ਸਰਕਾਰ ਤੋਂ ਜਦੋਂ Congress ਦੀ ਸਰਕਾਰ ਆਈ ਸੀ ਤੇ ਉਸ ਟਾਈਮ ਕੈਪਟਨ ਅਮਰਿੰਦਰ ਸਿੰਘ ਜੀ ਨੇ ਕਿਹਾ ਸੀ ਕਿ ਅਸੀਂ ਜਿਹੜਾ ਨਸ਼ਾ ਹੈ ਅਸੀਂ ਚਾਰ ਹਫ਼ਤਿਆਂ 'ਚ ਖਤਮ ਕਰ ਦਾਂਗੇ।
ਹੂੰ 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 ਜੀ ਜੀ ਹੂੰ ਹੂੰ ਚਾਰ ਹਫ਼ਤਿਆਂ ਜੀ ਜੀ
ਉਹ ਚਾਰ ਹਫ਼ਤੇ ਛੱਡ ਕੇ ਪੰਜ ਸਾਲ ਲੰਘ ਗਏ ਔਰ ਜਿੰਨੇ ਪੰਜ ਸਾਲਾਂ 'ਚ ਖਤਮ ਹੋਇਆ ਉਹ ਤੁਹਾਡੇ ਸਾਹਮਣੇ ਹੈ, ਪਹਿਲਾ ਪੁਆਇੰਟ।
ਹੂੰ ਹੂੰ
ਦੂਜੀ ਗੱਲ, ਜਿਹੜਾ ਅੱਜ ਦਾ ਜਿਹੜਾ ਟਾਈਮ ਚੱਲ ਰਿਹਾ, ਜਿੰਨਾ ਉਹ ਪਿਛਲੇ ਪੰਜ ਸਾਲਾਂ 'ਚ ਸੀਗਾ, ਮੇਰਾ ਖਿਆਲ ਉਹ ਡੇਢ ਸਾਲ 'ਚ ਉਹਦੇ ਨਾਲ ਦੋ ਗੁਣਾ ਹੋ ਗਿਆ।
ਹੂੰ ਦੋ ਗੁਣਾ ਹੋ ਗਿਆ। ਹੂੰ
ਉਹਦਾ ਕਾਰਨ ਹੈ ਕਿ ਘਰ ਘਰ ਨਸ਼ਾ, ਪਿੰਡਾਂ 'ਚ, ਕਸਬਿਆਂ 'ਚ, ਗਲੀਆਂ 'ਚ, ਕੂਚਿਆਂ 'ਚ, ਈਵਨ ਇੱਥੇ ਤੱਕ ਕਿ ਇੱਕ ਜਿਹੜੇ ਛੋਟੇ ਛੋਟੇ ਬੱਚੇ ਅਠਾਰਾਂ ਅਠਾਰਾਂ ਸਾਲ ਤੋਂ ਘੱਟ ਲੋਕ ਬੱਚੇ ਵੀ ਹੈ, ਕੁੜੀਆਂ ਵੀ ਵਿੱਚ ਆ ਗਈਆਂ ਹੁਣ, ਜਨਾਨੀਆਂ ਤੀਵੀਆਂ ਬੀਬੀਆਂ ਵੀ ਵੇਚਦੀਆਂ ਪਈਆਂ। ਉਹਦਾ ਕਾਰਨ ਇੱਕ ਪਰਸੋਂ ਚੌਥੇ ਇੱਕ ਮੈਂ ਕਲੇਰ ਸਾਹਿਬ ਇੱਕ ਵੀਡੀਓ ਦੇਖੀ ਔਰ ਜਿਹੜੀ ਕਿ ਵਾਇਰਲ ਹੋ ਰਹੀ ਹੈ, ਉਹਦੇ 'ਚ ਇੱਕ ਏਜਡ ਲੇਡੀ ਹੈ, ਪਟਿਆਲੇ ਦੇ ਖੈਰ ਨੇੜੇ ਤੇੜੇ ਦੀ ਉਹ ਵੀਡੀਓ ਬਣੀ ਹੋਈ ਹੈ।
ਹੂੰ ਹੂੰ ਜੀ ਹੂੰ
ਉਹਦੇ ਵਿੱਚ ਇੱਕ ਏਜ ਲੇਡੀ ਹੈ ਕਿ ਉਹ ਇੱਕ ਆਪਣਾ ਪਾਕਟ ਦੇ ਵਿੱਚੋਂ ਛੋਟਾ ਕੰਡਾ ਕੱਢਦੀ ਹੈ, ਉਹ ਪੁੜੀ ਦੇ ਵਿੱਚੋਂ ਕੱਢਦੀ ਹੈ, ਉਹ ਕੰਡੇ ਦੇ ਉੱਤੇ ਤੋਲਦੀ ਪਈ ਹੈ ਕਿ ਉਹਨੂੰ ਤੋਲ ਕੇ ਪੁੜੀ ਬਣਾ ਕੇ ਉਹਨੂੰ ਵੇਚਦੀ ਪਈ ਹੈ।
ਹੂੰ ਹੂੰ
ਵੀ ਤੋਲਿਆਂ ਦੇ ਮਾਸਿਆਂ ਦੇ ਹਿਸਾਬ ਨਾਲ ਜਿਹੜੇ ਹੈਗਾ ਉਹ ਨਸ਼ਾ ਵਿਕ ਰਿਹਾ।
ਹੂੰ ਹੂੰ
ਪਤਾ ਨਹੀਂ ਲੋਕੀ ਇਸ ਗੱਲ ਨੂੰ ਦੇਖੋ, ਖਾਣ ਵਾਲੇ ਜਾਂ ਵੇਚਣ ਵਾਲੇ, ਮੈਂ ਸਮਝਦਾ ਇਹ ਦੋਨੇ ਹੀ ਗਲਤ ਹੈ, ਦੋਨੇ ਹੀ ਗਲਤ ਹੈ।
ਹੂੰ
ਜਿਹੜਾ ਖਾਣ ਵਾਲਾ ਬੰਦਾ ਬੰਦ ਕਰ ਦੂਗਾ, ਨਸ਼ਾ ਕਰਨ ਵਾਲਾ ਬੰਦਾ ਬੰਦ ਕਰੂ ਤਾਂ ਵਿਕਣਾ ਆਪੇ ਬੰਦ ਹੋ ਜੂ।
ਹੂੰ ਹੂੰ ਹੂੰ
ਦੂਜੀ ਗੱਲ ਹੈਗੀ ਕਿ ਮੈਂ ਸਰਕਾਰ ਤੱਕ ਇੱਕ ਆਪਣੀ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਬਿਨਾਂ ਕਿਸੇ ਸਪੋਰਟ ਤੋਂ, ਬਿਨਾਂ ਪੁਲਿਸ ਦੀ ਮਿਲੀ ਭੁਗਤ ਤੋਂ ਨਸ਼ਾ ਨਹੀਂ ਵਿਕ ਸਕਦਾ।
ਹੂੰ ਹੂੰ
ਮੈਂ ਕਹਿੰਦਾ ਸਾਰੇ ਨਹੀਂ, ਚੰਦ ਬੰਦੇ, ਜਿਵੇਂ ਕਹਿੰਦੇ ਨੇ ਇੱਕ ਮੱਛਲੀ ਤਲਾਬ ਨੂੰ ਖਰਾਬ ਕਰਦੀ ਹੈ, ਇੱਕ ਮੱਛਲੀ ਤਲਾਬ ਖਰਾਬ ਕਰਦੀ ਹੈ, ਉਦਾਂ ਹੀ ਕੁਝ ਇਹੋ ਜਿਹੇ ਬੰਦੇ ਜਿਹੜੇ Punjab ਦੀ ਖੁਸ਼ੀ ਨੂੰ ਖੁਸ਼ੀ 'ਚ ਨਹੀਂ ਦੇਖਣਾ ਚਾਹੁੰਦੇ, ਜਿਹੜੇ Punjab ਦੇ ਉੱਤੇ ਕਲੰਕ ਦਾ ਟਿੱਕਾ ਲਵਾਉਣਾ ਚਾਹੁੰਦੇ ਆ ਕਿ ਜਦੋਂ ਕਿ ਪਤਾ ਹੈ Punjab ਨੇ ਬਹੁਤ ਕੁਝ ਝੇਲਿਆ ਅੱਗੇ, ਇੱਥੋਂ ਘਰਾਂ ਦੇ ਘਰ ਉਜੜ ਗਏ, ਪਿੰਡਾਂ 'ਚ ਅੱਜ ਦੀ ਡੇਟ ਦੇ ਵਿੱਚ ਜਵਾਨੀ, ਜਿਹੜੇ ਬੱਚੇ ਜਵਾਨ ਸੀ ਉਹ ਖਤਮ ਹੀ ਹੋ ਗਿਆ, ਉਹ ਲੋਕਾਂ ਦੀਆਂ ਜਿਹੜੀ ਕਹਿੰਦੇ ਪੁਸ਼ਤਾਂ ਬੰਦ ਹੀ ਹੋਣੀਆਂ ਅੱਗੋਂ ਹੋ ਗਈਆਂ, ਔਰ ਘਰ ਘਰ ਨਸ਼ਾ, ਇੰਨਾ ਨਸ਼ਾ।
ਹੂੰ ਜੀ ਹੂੰ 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 ਹੂੰ
ਈਵਨ ਬੀਤੇ ਦਿਨਾਂ 'ਚ ਕਲੇਰ ਸਾਹਿਬ ਲੁਧਿਆਣੇ ਦੇ ਵਿੱਚ ਵੀ, ਇਹ ਨਹੀਂ ਹੈਗੀ ਕਿ ਪੁਲਿਸ ਕੰਮ ਨਹੀਂ ਕਰ ਰਹੀ, ਮੈਂ ਕਹਿੰਦਾ ਆਪਣੇ ਵੱਲੋਂ ਪੁਲਿਸ ਕੰਮ ਕਰ ਰਹੀ ਹੈ, ਪਰ ਜਿੰਨਾ ਕੰਮ ਹੋਣਾ ਚਾਹੀਦਾ ਉਨਾ ਨਹੀਂ ਹੋ ਰਿਹਾ, ਘੱਟ ਹੋ ਰਿਹਾ।
ਹੂੰ ਹੂੰ ਜੀ ਹੂੰ
ਜਦ ਕਿ ਇਹ ਨੱਥ ਪਾਣੀ ਬੜੀ ਜ਼ਰੂਰੀ ਹੈ, ਬਹੁਤ ਜ਼ਰੂਰੀ ਹੈ। ਇਹਦੇ ਵਿੱਚ ਇੱਕ ਗੱਲ ਗਰੰਟੀ ਹੈ ਕਿ ਅਗਰ ਪੁਲਿਸ ਪਿੰਡ ਪਿੰਡ, ਘਰ ਘਰ, ਗਲੀ ਗਲੀ, ਕੂਚੇ ਕੂਚੇ ਕੋਈ ਇਸ ਤਰ੍ਹਾਂ ਦਾ ਸਿਸਟਮ ਬਣਾਵੇ ਕਿ ਭਾਈ ਇਹ ਵਾਰਡ ਟੂ ਵਾਰਡ ਜਾਂ ਗਲੀਆਂ ਦੇ ਹਿਸਾਬ ਨਾਲ ਜਿਸ ਤਰ੍ਹਾਂ ਵੀ ਹੈ, ਐਦਾਂ ਦੀ ਗਸ਼ਤ ਕਰੇ ਕਿ ਜਿਹੜੇ ਵਿਹਲੇ ਬੰਦੇ ਆ, ਪਾਰਕਾਂ 'ਚ ਬੈਠਦੇ ਆ, ਗਲੀਆਂ 'ਚ ਬੈਠਦੇ ਆ, ਫੇਰੀਆਂ ਲਗਾਉਂਦੇ ਆ, ਇਹ ਨਹੀਂ ਹੋ ਸਕਦਾ ਕਿ ਨਸ਼ਾ ਫੜਿਆ ਨਾ ਜਾਵੇ, ਨਸ਼ੇ ਦੇ ਉੱਤੇ ਨੱਥ ਨਾ ਪਾਈ ਜਾਵੇ।
ਹੂੰ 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 ਜੀ ਹੂੰ ਹੂੰ ਹੂੰ
ਇਹ ਪੁਲਿਸ ਨੂੰ ਸਖਤੀ ਕਰਨੀ ਪੈਣੀ ਹੈ। ਔਰ ਮੈਂ ਸਮਝਦਾ ਇੱਥੇ ਪਬਲਿਕ ਨੂੰ ਵੀ ਸਹਿਯੋਗ ਦੇਣਾ ਪੈਣਾ। ਅਗਰ ਤੁਹਾਡੇ ਨੇੜੇ ਤੇੜੇ ਕੋਈ ਆਂਢ ਗੁਆਂਢ, ਉੱਪਰ ਥੱਲੇ ਕਿਤੇ ਵੀ ਕੋਈ ਪਾਰਕ 'ਚ, ਕੋਈ ਗਲੀ 'ਚ ਕਿਤੇ ਵੀ ਤੁਹਾਨੂੰ ਨਸ਼ਾ ਵਿਕਦਾ ਲੱਗਦਾ, ਖਾਂਦਾ ਲੱਗਦਾ, ਤੁਹਾਨੂੰ ਇਸ ਚੀਜ਼ ਦਾ ਡਰ ਲੱਗਦਾ ਕਿ ਅਸੀਂ ਇਸ ਚੀਜ਼ ਦੀ ਖਬਰ ਕਰਾਂਗੇ, ਅਸੀਂ ਇਸ ਚੀਜ਼ ਦਾ ਆਹ ਕੰਮ ਕਰਾਂਗੇ ਤੇ ਸ਼ਾਇਦ ਸਾਡਾ ਕਿਤੇ ਨੰਬਰ ਨਾ ਲੱਗ ਜਾਵੇ ਜਾਂ ਸਾਡਾ ਕਿਤੇ ਕੋਈ ਇਸ ਤਰ੍ਹਾਂ ਦਾ ਕੰਮ ਨਾ ਹੋ ਜਾਵੇ, ਸਰਕਾਰ ਨੇ ਇਹਦੀ ਥਾਂ ਤੇ ਕਈ ਨੰਬਰ ਦਿੱਤੇ ਆ, ਤੁਸੀਂ ਡਾਇਰੈਕਟ ਨੰਬਰ ਤੇ ਸੂਚਿਤ ਕਰ ਸਕਦੇ ਹੋ।
ਹੂੰ ਠੀਕ ਹੈ। ਹੂੰ
WhatsApp number ਦਿੱਤੇ ਆ ਸਰਕਾਰ ਨੇ, ਉਹ ਆਪਣੇ ਕੰਟਰੋਲ ਰੂਮ ਦਾ ਨੰਬਰ ਹੈ। ਪਬਲਿਕ ਦੀ ਵੀ ਥੋੜੀ ਜੀ ਨਾ ਹੈਲਪ ਦੀ ਲੋੜ ਹੈ, ਪੁਲਿਸ ਨੂੰ ਵੀ ਪਬਲਿਕ ਦੀ ਹੈਲਪ ਦੀ ਲੋੜ ਹੈ।
ਹੂੰ
ਇਸ ਕਰਕੇ ਕੰਮ ਜਿਹੜਾ ਹੈ ਨਾ, ਇਹ ਦੋਨਾਂ ਦੀ ਸਪੋਰਟ ਨਾਲ ਹੋਣਾ ਚਾਹੀਦਾ।
ਇਹਦੇ ਵਿੱਚ ਇੱਕ ਸਵਾਲ ਕੀਤਾ ਗਿਆ ਸੀ ਪੱਤਰਕਾਰ ਸਾਹਿਬ ਦੇ ਵੱਲੋਂ ਇੱਕ ਐਮਐਲਏ ਨੂੰ Aam Aadmi Party ਦੇ ਕਿ ਇਸ ਤਰ੍ਹਾਂ ਹਾਲਾਤ ਬਣਦੇ ਪਏ ਨੇ, ਤਾਂ ਉਹਨਾਂ ਨੇ ਇਸ ਗੱਲ ਦੇ ਨਾਲ ਨਾਲ ਇੱਕ ਗੱਲ ਦਾ ਹੋਰ ਵੀ ਜ਼ਿਕਰ ਕੀਤਾ ਕਿ ਜਿਸ ਤਰ੍ਹਾਂ ਸੈਂਟਰ ਦੇ ਵੱਲੋਂ ਪੰਜਾਹ ਕਿਲੋਮੀਟਰ ਦਾ ਏਰੀਆ ਬੀਐਸਐਫ ਦਿੱਤਾ ਗਿਆ ਏ, ਉਹਦਾ ਸਾਨੂੰ ਕੋਈ ਮਦਦ ਨਹੀਂ ਮਿਲਦੀ ਪਈ।
ਹੂੰ ਹਾਂਜੀ, ਦੇਖੋ ਗੱਲ ਇਹ ਹੈ, ਉਹ ਜਿਹੜਾ ਏਰੀਆ ਦਿੱਤਾ ਗਿਆ ਨਾ ਮਦਦ ਦੀ, ਤੁਸੀਂ ਇਹ ਜੇ ਆਪਾਂ ਕਹੀਏ ਕਿ ਅੱਜ ਦੀ ਡੇਟ ਵਿੱਚ ਉਹ ਉੱਥੇ ਕੁਝ ਕਰ ਨਹੀਂ ਰਹੇ ਜਾਂ ਉੱਥੇ ਕੁਝ ਬੀਐਸਐਫ ਨੇ ਭਾਵੇਂ ਏਰੀਆ ਕਵਰ ਕਰਨ ਦਾ ਥੋੜਾ ਜਿਹਾ ਵਧਾ ਲਿਆ, ਉਹਦੇ ਵਿੱਚ ਬੀਤੇ ਦਿਨ ਤੁਸੀਂ ਦੇਖੋ ਹੁਣ ਡੇਲੀ ਕੋਈ ਐਸਾ ਦਿਨ ਨਹੀਂ ਹੋਏਗਾ, ਬਾਰਡਰ ਸਿਕਿਉਰਿਟੀ ਫੋਰਸ ਜਿਹੜੀ ਆਪਣੀ ਇੰਡੀਆ ਦੀ ਹੈਗੀ ਹੈ, ਉਹ ਰੋਜ਼ ਜਿਹੜੇ ਗੁਰਗੇ ਆ, ਗੈਂਗਸਟਰ ਹੈ, ਜਿਹੜੇ ਨਸ਼ੇੜੀ ਹੈ, ਉਹਨਾਂ ਨੂੰ ਰੋਜ਼ ਫੜੇ ਫੜਦੀ ਹੈ, ਰੋਜ਼ ਚੱਕਦੀ ਹੈ, ਰੋਜ਼ ਉਹਨਾਂ ਤੇ ਹਮਲਾ ਹੁੰਦਾ, ਸਾਰਾ ਕੁਝ ਉਹਨਾਂ ਤੇ ਕਾਰਵਾਈ ਹੁੰਦੀ ਹੈ।
ਹੂੰ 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 ਜੀ ਹੂੰ ਹੂੰ ਜੀ ਹੂੰ ਹੂੰ ਜੀ ਹੂੰ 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 ਜੀ ਹੂੰ ਠੀਕ ਹੈ। ਹੂੰ
ਦੂਸਰਾ ਜਿਹੜੀ ਡਰੋਨ ਦੀ ਕਾਰਵਾਈ ਹੈ, ਡੇਲੀ ਨਸ਼ਾ ਫੜਿਆ ਜਾ ਰਿਹਾ, ਡੇਲੀ ਨਸ਼ਾ ਫੜਿਆ ਜਾ ਰਿਹਾ।
ਜੀ ਹੂੰ ਹੂੰ
ਇਹ ਨਹੀਂ ਹੈਗਾ ਕਿ ਨਸ਼ੇ ਨੂੰ ਰੋਕਥਾਮ 'ਚ ਕੋਈ ਕੋਸ਼ਿਸ਼ ਨਹੀਂ ਕਰ ਰਿਹਾ ਬੀਐਸਐਫ ਜਾਂ Punjab ਪੁਲਿਸ ਮਿਲ ਕੇ, ਬਟ ਠੀਕ ਹੈ ਕਿ ਥੋੜਾ ਟਾਈਮ ਅਜੇ ਹੋਰ ਲੱਗੂਗਾ ਇਸ ਚੀਜ਼ ਨੂੰ।
ਠੀਕ ਹੈ। ਹੂੰ ਬਵੇਜਾ ਸਾਹਿਬ, ਇੱਕ ਬੜੀ ਨਾ ਜੇ ਆਮ ਲੋਕਾਂ ਦੇ ਦਿਮਾਗ ਤੋਂ ਸੋਚੇ ਜਾਵੇ ਤਾਂ ਜਿਹੜੇ ਆਮ ਲੋਕ ਵਾ, ਪਿੰਡਾਂ ਵਾਲੇ ਲੋਕ ਆ ਜਾਂ ਬਹੁਤਾ ਅਖਬਾਰਾਂ ਦੇ ਨਾਲ ਸੁਰਖਰੂ ਨਹੀਂ ਹੁੰਦੇ, ਉਹ ਸਿਰਫ ਇਹ ਸੋਚਦੇ ਰਹਿੰਦੇ ਆ ਕਿ ਸਰਕਾਰ ਕੰਮ ਨਹੀਂ ਕਰਦੀ, ਪਰ ਅਸਲ ਉਹ ਸਰਕਾਰ ਨੂੰ ਚਲਾਉਣ ਵਾਲਾ ਪ੍ਰਸ਼ਾਸਨ ਹੁੰਦਾ ਹੈ ਜਿਹੜਾ, ਜੇ ਉਹਦੀ ਗੱਲ ਕੀਤੀ ਜਾਵੇ ਤਾਂ ਉਹਦੇ ਹੱਥ ਦੇ ਵਿੱਚ ਕੀ ਇਸ ਵੇਲੇ ਪੂਰੀ ਕਮਾਂਡ ਹੈ ਜਾਂ ਉਹ ਕੀ ਸੋਚਦਾ?
ਹੂੰ ਹੂੰ ਦੇਖੋ ਕਲੇਰ ਸਾਹਿਬ, ਤੁਸੀਂ ਕੁਐਸਚਨ ਬੜਾ ਵਧੀਆ ਕੀਤਾ ਹੈ।
ਹੂੰ
ਜਿੰਨੇ ਵੀ ਮੇਰੇ ਨੇੜਤਾ ਵਾਲੇ ਅਫਸਰ ਹੈ, ਮੈਂ ਕਿਸੇ ਦਾ ਨਾਮ ਨਹੀਂ ਲੈਣਾ ਚਾਹੁੰਦਾ because of ਕਿ ਦੇਖੋ ਉਹਨਾਂ ਦੀ ਵੀ ਨੌਕਰੀ ਦਾ ਸਵਾਲ ਹੈ।
ਜੀ ਹੂੰ ਠੀਕ ਹੈ। ਹੂੰ ਹੂੰ ਹੂੰ
ਕਿਤੇ ਨਾ ਕਿਤੇ ਇੰਟਰਨਲੀ ਐਜ਼ ਏ ਫਰੈਂਡਲੀ ਅਗਰ ਉਹਨਾਂ ਨਾਲ ਮੇਰੀ ਗੱਲਬਾਤ ਕਦੀ ਹੁੰਦੀ ਵੀ ਹੈ, ਚਾਹੇ ਉਹ ਆਈਏਐਸ ਅਫਸਰ ਹੈ, ਚਾਹੇ ਆਈਪੀਐਸ ਅਫਸਰ ਹੈ, ਚਾਹੇ ਉਹ ਪੀਸੀਐਸ ਅਫਸਰ ਹੈ, ਉਹ ਉਹਨਾਂ ਤੇ ਹਮੇਸ਼ਾ ਹੀ ਗੱਲ ਇਹ ਮੈਂ ਸੁਣਦਾ ਉਹਨਾਂ ਦੇ ਮੂੰਹ ਚੋਂ ਕਿ ਬਵੇਜਾ ਸਾਹਿਬ, ਸਰਕਾਰ ਐਡਮਿਨਿਸਟ੍ਰੇਸ਼ਨ ਦੇ ਅਫਸਰਾਂ ਨੂੰ, ਚਾਹੇ ਉਹ ਐਮਐਲਏ ਹੈ, ਚਾਹੇ ਕੋਈ ਮੰਤਰੀ ਹੈ, ਆਪਣੀ ਉਂਗਲਾਂ ਤੇ ਨਚਾਉਣਾ ਚਾਹੁੰਦੀ ਹੈ ਕਿ ਅਸੀਂ ਜਿੰਨਾ ਵੀ ਕੰਮ, ਸਾਨੂੰ ਉੱਪਰੋਂ ਕਈ ਵਾਰੀ ਇੰਨਾ ਪ੍ਰੈਸ਼ਰ ਆ ਜਾਂਦਾ ਕਿ ਇਹ ਕੰਮ ਕਰਕੇ ਸਾਨੂੰ ਰਿਪੋਰਟ ਦਿਓ, ਇਹ ਕੰਮ ਕਰਕੇ ਸਾਨੂੰ ਰਿਪੋਰਟ ਦਿਓ।
ਹੂੰ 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 ਜੀ ਜੀ ਹੂੰ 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 ਹੂੰ
ਦੇਖੋ ਬੜਾ ਕਈ ਵਾਰੀ ਇਹੋ ਜਿਹੀ ਸਾਨੂੰ ਮਹਿਸੂਸ ਹੁੰਦੀ ਹੈ ਵੀ ਅਸੀਂ ਕੀ ਕਰਦੇ ਹਾਂ, ਅਸੀਂ ਜਿਹੜੀ ਪੜ੍ਹਾਈਆਂ ਲਿਖਾਈਆਂ ਕੀਤੀਆਂ, ਅਸੀਂ ਆਈਏਐਸ ਬਣੇ, ਆਈਪੀਐਸ ਬਣੇ, ਸਾਡਾ ਵੀ ਕੋਈ ਦਿਮਾਗ ਹੈ, ਸਾਨੂੰ ਵੀ ਕਾਨੂੰਨ ਦੀ ਪਛਾਣ ਹੈ, ਸਾਨੂੰ ਵੀ ਲੋਕਤੰਤਰ ਰਾਜ ਦਾ ਪਤਾ ਹੈ ਕਿਹੜੀ ਚੀਜ਼ ਕਿਹੜੇ ਹਿਸਾਬ ਨਾਲ ਕਰਨੀ ਹੈ।
ਹੂੰ ਹੂੰ ਜੀ ਹੂੰ ਹੂੰ
ਰੱਬ ਜਾਣੇ ਕਿ ਉਹਨਾਂ ਨੂੰ ਇੰਟਰਸਟ ਹੁੰਦਾ ਹੈ ਜਾਂ ਕੀ ਹੁੰਦਾ ਵੀ ਇਹ ਜਿਹੜਾ ਧੱਕਾ ਹੈ ਨਾ, ਬਹੁਤ ਮਤਲਬ ਗਲਤ ਹੈ।
ਠੀਕ ਹੈ। ਹੂੰ ਹੂੰ ਹੂੰ
ਜਦ ਕਿ ਸਰਕਾਰ ਦੇ ਹੱਥ, ਅਗਰ ਸਰਕਾਰ ਉੱਪਰ ਪ੍ਰੈਸ਼ਰ ਨਾ ਦੇਵੇ, ਹੱਥ ਖੁੱਲੇ ਛੱਡ ਦੇਵੇ, ਤਾਂ ਫਿਰ ਕੰਮ ਦਾ ਨਜ਼ਾਰਾ ਹੈ।
ਜੀ ਹੂੰ
ਮੇਨ ਗੱਲ ਕੀ ਹੈ ਜਿਹੜੀ ਮੈਂ ਇੱਕ ਪਬਲਿਕ ਨੂੰ, ਲੋਕਾਂ ਨੂੰ ਕਹਿਣਾ ਚਾਹੁੰਦਾ ਵਾਂ, ਉਹਦੇ ਵਿੱਚ ਵਰਿੰਦਰ ਕੀ ਕਹੀਦਾ ਕਲੇਰ ਸਾਹਿਬ, ਇਹ ਹੈ
ਹੂੰ ਜੀ ਜੀ ਹੂੰ
ਕਿ ਜਦੋਂ ਆਪਾਂ ਇਹਨਾਂ ਲੋਕਾਂ ਨੂੰ, ਜਿਹੜੀ ਸਾਨੂੰ ਚੁਣਨ ਦੀ ਸ਼ਕਤੀ ਸਿਰਫ ਸਾਡੇ ਕੋਲੇ ਆ, ਇੱਕ ਵੋਟਰਾਂ ਕੋਲੇ ਆ, ਆਪਾਂ ਬੜੀਆਂ ਗਲਤੀਆਂ ਕੱਢਦੇ ਹਾਂ।
ਹੂੰ ਹੂੰ ਹੂੰ
ਅੱਜ ਉਹ ਫਲਾਣਾ ਲੀਡਰ, ਫਲਾਣਾ ਅਫਸਰ, ਫਲਾਣਾ ਇਹ ਕਰ ਰਿਹਾ, ਉਹ ਇਹ ਕਰ ਰਿਹਾ।
ਹੂੰ ਹੂੰ
ਜਦੋਂ ਤੁਹਾਨੂੰ ਪਾਵਰ ਮਿਲਦੀ ਹੈ ਵੋਟ ਦੀ, ਉਦੋਂ ਅਸੀਂ ਹੱਥ ਜੋੜ ਜੋੜ ਕੇ ਤੁਹਾਡੇ ਸਾਹਮਣੇ ਬੇਨਤੀ ਕਰਦੇ ਹਾਂ ਕਿ ਭਾਈ ਆਪਣੇ ਵੋਟ ਦਾ ਅਧਿਕਾਰ, ਹੱਕ ਜਿਹੜਾ ਤੁਹਾਨੂੰ ਮਿਲਿਆ, ਉਹਨੂੰ ਸੋਚ ਸਮਝ ਕੇ ਪਾਇਓ।
ਹੂੰ
ਜਿਹੜਾ ਸਰਕਾਰ ਨੇ ਐਫੀਡੇਵਿਟ ਬਣਾਏ ਆ, ਉਹਨਾਂ ਦੇ ਚਿੱਠੇ ਨਾਲ ਲੱਗਦੇ ਆ। ਉਹ ਜਦੋਂ ਅਗਰ ਕੋਈ ਬੰਦਾ ਲੀਡਰ ਕਿਸੇ ਦੀ ਅਗਰ ਜਦੋਂ ਉਹ ਖੜਾ ਹੁੰਦਾ ਤਾਂ ਉਹਦਾ ਸਾਰਾ ਪੂਰਾ ਪ੍ਰੋਟੋ ਪ੍ਰੋਟੋਕਾਲ ਦੇ ਹਿਸਾਬ ਨਾਲ ਪੂਰਾ ਪੋਰਟਫੋਲੀਓ ਨਾਲ ਲੱਗਦਾ ਕਿ ਇਹਦੇ ਤੇ ਕੋਈ ਚਾਰਜ ਸ਼ੀਟ ਤਾਂ ਨਹੀਂ, ਇਹ ਪੜ੍ਹਿਆ ਲਿਖਿਆ ਕਿੰਨਾ ਹੈ, ਇਹਦੇ ਕੋਲ ਪ੍ਰਾਪਰਟੀ ਕਿੰਨੀ ਹੈ, ਇਹਦੇ ਕੋਈ ਅੱਜ ਤੱਕ ਕੋਈ ਇਹੋ ਜਿਹਾ ਕਰਮਕਾਂਡ ਤਾਂ ਨਹੀਂ ਕੀਤਾ।
ਹੂੰ ਜੀ ਹੂੰ ਹੂੰ ਹੂੰ
ਉਹ ਚੀਜ਼ ਨੂੰ ਸੁਚੇਤ ਕਰਨਾ ਬੜਾ ਜ਼ਰੂਰੀ ਹੈ।
ਠੀਕ ਹੈ।
ਪਬਲਿਕ ਨੂੰ ਹੱਕ ਹੈ, ਉਹ ਆਪਣੇ ਸੋਚ ਸਮਝ ਮੁਤਾਬਕ ਕਿਹੜਾ ਨੁਮਾਇੰਦਾ ਵਧੀਆ, ਕਿਹੜਾ ਪੜ੍ਹਿਆ ਲਿਖਿਆ, ਕਿਹੜਾ ਐਜੂਕੇਟਡ, ਕਿਹੜਾ ਤੁਹਾਡੇ ਹੱਕਾਂ ਦੀ ਗੱਲ ਕਰਦਾ, ਤੁਸੀਂ ਉਹਨੂੰ ਚੁਣੋ।
ਹੂੰ ਹੂੰ ਹੂੰ
ਲੇਕਿਨ ਉਸ ਵੇਲੇ ਆਪਣੀ ਮੱਤ ਮਾਰੀ ਜਾਂਦੀ ਹੈ। ਲੋਕ ਆ ਕੇ ਉਹੀ ਲੀਡਰ ਘਰਾਂ 'ਚ ਜਾ ਕੇ ਹੱਥ ਪੈਰ ਜੋੜਦੇ ਆ, ਜਦੋਂ ਕਿ ਦੁਬਾਰਾ ਉਹ ਨਜ਼ਰ ਵੀ ਨਹੀਂ ਆਉਂਦੇ।
ਸਰਕਾਰ ਆਉਂਦੀ ਹੈ ਸਰ, ਸਰਕਾਰ ਆਉਣ ਦੇ ਸਾਰ ਹੀ ਇੱਕ ਬੜੀ ਵੱਡੀ ਤਰਾਸਦੀ ਵਾਪਰਦੀ ਹੈ Punjab ਦੇ ਵਿੱਚ। Punjab ਦਾ ਇੱਕ ਬਹੁਤ ਵੱਡਾ ਗਾਇਕ ਸਿੱਧੂ ਮੂਸੇਵਾਲਾ ਦਾ ਮਤਲਬ ਕਤਲ ਕਰ ਦਿੱਤਾ ਜਾਂਦਾ ਹੈ। ਉਸ ਤੋਂ ਬਾਅਦ ਸਰਕਾਰ ਉਸ ਚੀਜ਼ ਨੂੰ ਪ੍ਰੋਪਰ ਮਤਲਬ ਅੰਜਾਮ ਤੱਕ ਪਹੁੰਚਾਉਣ ਲਈ ਹਨਾ ਹਾਲੇ ਤੱਕ ਵੀ ਆਪਣੇ ਸਟੈਂਡ ਤੇ ਨਹੀਂ ਖੜੀ ਹੋਈ। ਉਸ ਤੋਂ ਬਾਅਦ ਇੱਕ ਵਾਰ ਫੇਰ ਤੋਂ ਕਤਲੋਗਾਰਤ ਸ਼ੁਰੂ ਹੁੰਦੀ ਹੈ। ਪਰ ਉਸ ਤੋਂ ਬਾਅਦ ਹੁਣ ਦੀ ਗੱਲ ਕੀਤੀ ਜਾਵੇ ਤਾਂ Punjab ਦੇ ਵਿੱਚ ਬੀਤੇ ਦੋ ਮਹੀਨਿਆਂ ਤੋਂ ਜਿਸ ਤਰ੍ਹਾਂ ਹਾਲਾਤ ਹੜ੍ਹਾਂ ਦੇ ਬਣੇ ਨੇ, ਸਰਕਾਰ ਇੱਕ ਵਾਰ ਫੇਰ ਹਿੱਲੀ ਹੋਈ ਹੈ।
ਹੂੰ
ਲੋਕ, ਸਿਆਸਤਦਾਨ, ਐਂਟੀ ਪਾਰਟੀ ਸਵਾਲ ਕਰਦੀਆਂ ਪਈਆਂ ਨੇ ਕਿ ਜਿਹੜੇ ਲੋਕਾਂ ਦਾ ਬੁਰਾ ਹਾਲ ਹੋਇਆ, ਘਾਟਾ ਪਿਆ, ਫਸਲਾਂ ਦਾ ਘਾਟਾ, ਘਰਾਂ ਦਾ ਘਾਟਾ, ਜਾਨਾਂ ਦਾ ਘਾਟਾ, ਉਹਨਾਂ ਨੂੰ ਉਹਨਾਂ ਦਾ ਖਾਮਿਆਜ਼ਾ ਜੋ ਮਿਲਿਆ ਉਹ ਮਿਲਣਾ ਚਾਹੀਦਾ, ਪੈਸੇ ਮਿਲਣੇ ਚਾਹੀਦੇ ਨੇ।
ਹੂੰ ਹੂੰ
ਇਸ ਤੋਂ ਬਾਅਦ ਸਰਕਾਰ ਦੇ ਵੱਲੋਂ ਵੀ ਕੁਝ ਰਾਸ਼ੀ ਜਿਹੜੀ ਆ ਉਹ ਐਲਾਨ ਕੀਤਾ ਗਿਆ ਹੈ ਕਿ ਜੋ ਸਰਕਾਰ ਦੇ ਵੱਲੋਂ ਇਹ ਸਟੈਪ ਚੁੱਕੇ ਗਏ ਨੇ, ਕੀ ਵਾਕਈ ਬਹੁਤ ਨੇ ਕਿ ਹੋਰ ਚੀਜ਼ਾਂ ਵੀ ਚਾਹੀਦੀਆਂ?
ਦੇਖੋ ਕਲੇਰ ਸਾਹਿਬ, ਇੱਦਾਂ ਹੈ ਕਿ ਸਰਕਾਰਾਂ ਜਿੰਨਾ ਆਪਣੇ ਵੱਲੋਂ ਕੋਸ਼ਿਸ਼ ਕਰਦੀਆਂ, ਉਹਦਾ ਕਾਰਨ ਹੈ ਕਿ ਜਦੋਂ ਤਾਂ ਪਬਲਿਕ ਦੇ ਫਾਇਦੇ ਦੀ ਗੱਲ ਹੁੰਦੀ ਹੈ ਜਾਂ ਪਬਲਿਕ ਦੇ ਨੁਕਸਾਨ ਭਰਨ ਦੀ ਗੱਲ ਹੁੰਦੀ ਹੈ, ਤਾਂ ਉਸ ਵੇਲੇ ਸਰਕਾਰਾਂ ਦੇ ਖਜ਼ਾਨੇ ਐਂ ਲੱਗਦੇ ਜਿਵੇਂ ਖਾਲੀ ਨੇ।
ਹੂੰ ਜੀ ਹੂੰ ਹੂੰ ਠੀਕ ਹੈ।
ਉੱਥੇ ਉਹ ਇਹੋ ਜਿਹਾ ਫਰਲਾ ਫੜਾ ਦਿੰਦੇ ਨੇ ਕਿ ਲੋ ਜੀ ਇੱਕ ਸੌ ਛਿਆਸੀ ਕਰੋੜ ਦਾ ਤੁਹਾਨੂੰ ਅਸੀਂ, ਉਹ ਜਦ ਕਿ ਕਰੋੜਾਂ ਹਜ਼ਾਰਾਂ, ਮਤਲਬ ਮੰਨ ਲਓ ਕਹਿ ਦਿਓ ਜੀ ਹਜ਼ਾਰ ਕਰੋੜ ਦਾ ਅਗਰ ਨੁਕਸਾਨ ਹੋਇਆ ਤਾਂ ਦੋ ਸੌ ਕਰੋੜ ਅਗਰ ਤੁਹਾਨੂੰ ਦੇ ਦਿੱਤਾ।
ਹੂੰ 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 ਹੂੰ
ਭਾਵ ਕਹਿੰਦਾ ਹੈ ਕਿ ਜੋ ਪਬਲਿਕ ਦਾ ਅਸਲੀ ਅਸਲੀ ਹੱਕ ਦਾ ਜਿਹੜਾ ਪਬਲਿਕ ਹੈ ਜਿਹੜੀ, ਉਹ ਜਿਹੜੇ ਮੰਨ ਲਓ ਕਿਸਾਨ ਹੈ ਜਿਨ੍ਹਾਂ ਦਾ ਨੁਕਸਾਨ ਹੋਇਆ, ਉਹਨਾਂ ਤੱਕ ਤੋਂ ਪਹੁੰਚਦਾ ਹੀ ਨਹੀਂ।
ਹੂੰ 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 ਹੂੰ
ਦੂਸਰਾ ਪਾਰਟ ਇਹ ਹੈ ਕਿ ਜਿਹੜੀ ਇੱਥੇ ਟੋਟਲ, ਮੈਨੂੰ ਕਈ ਵਾਰੀ ਨਾ ਬੜੇ ਦੁੱਖ ਨਾਲ ਕਹਿਣਾ ਪੈਂਦਾ ਹੈ ਕਲੇਰ ਸਾਹਿਬ ਕਿ ਹਿੰਦੁਸਤਾਨ ਦੇ ਵਿੱਚ ਚਾਹੇ ਉਹ ਅੱਪਰ ਲੈਵਲ ਦੀ ਹੈ ਚਾਹੇ ਲੋਅਰ ਲੈਵਲ ਦੀ ਹੈ, ਜਿਹੜੀ ਇਹ Politics ਹੋ ਰਹੀ ਹੈ, ਇਹ ਇੱਕ ਸੌ ਇੱਕ ਪਰਸੈਂਟ ਬਦਲੇ ਦੀ ਭਾਵਨਾ ਦੀ Politics ਹੋ ਰਹੀ ਹੈ।
ਹੂੰ ਜੀ ਹੂੰ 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 ਹੂੰ
ਜਿਵੇਂ ਕਿ ਕਿਹਾ ਜਾਂਦਾ ਹੈ, ਅੱਜ ਦੀ ਡੇਟ ਦੇ ਵਿੱਚ ਅਗਰ ਸੈਂਟਰ ਸਰਕਾਰ ਜੋ ਵੀ ਕੰਮ ਕਰ ਰਹੀ ਹੈ, ਸਾਰੇ ਲੋਕਾਂ ਨੂੰ ਪਤਾ ਹੈ।
ਹੂੰ ਹੂੰ ਹੂੰ
ਉਹ ਇਹ ਨਹੀਂ ਹੈਗੀ ਮੈਂ ਕਹਾਂ ਅੱਜ ਮੋਦੀ ਦੀ ਸਰਕਾਰ ਹੈਗੀ ਹੈ, ਮੋਦੀ ਕਰ ਰਿਹਾ।
ਹੂੰ
ਅਗਰ Congress ਦੀ ਸਰਕਾਰ ਹੈ ਤੇ ਉਹ ਵੀ ਕਰਦੇ ਰਹੇ ਆ, ਦੋਨਾਂ ਪਾਸੇ ਹੀ।
ਠੀਕ ਹੈ। ਹੂੰ
ਔਰ ਇਹ ਚੀਜ਼ ਹੈ ਕਿ ਮੰਨ ਲਓ ਹੁਣ ਦੇਖੋ ਇਲੈਕਸ਼ਨਾਂ ਆ ਗਈਆਂ, ਹੁਣ ਈਡੀ ਦੀਆਂ ਰੇਡਾਂ ਸ਼ੁਰੂ ਹੋ ਗਈਆਂ।
ਹੂੰ ਹੂੰ ਜੀ।
ਕੱਲ੍ਹ ਹੀ ਹਜੇ ਦੇਖਿਆ ਪੱਚੀ ਰੇਡਾਂ ਪਈਆਂ ਲੁਧਿਆਣੇ ਦੇ ਵਿੱਚ ਈਡੀ ਦੀਆਂ, ਮੰਤਰੀ, ਐਕਸ ਮੰਤਰੀ ਦੇ ਜਾਂ ਉਹਨਾਂ ਦੇ ਹੋਰ ਵੀ ਕਈ ਨੇੜਤਾ ਵਾਲੇ ਬੰਦਿਆਂ ਦੇ।
ਹੂੰ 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 ਜੀ। ਹੂੰ ਠੀਕ ਹੈ। ਹੂੰ
ਇਹੀ ਚੀਜ਼ ਜਿਵੇਂ ਪਿਛਲੇ ਦਿਨ ਹੀ ਸੁਪਰੀਮ ਕੋਰਟ ਨੇ ਚਾਰਜ ਇਹਨਾਂ ਨੇ ਵਧਾਉਣ ਨੂੰ ਐਪਲੀਕੇਸ਼ਨ ਲਾਈ ਸੀ ਮਿਸ਼ਰਾ ਸਾਹਿਬ ਦੀ, ਈਡੀ ਹੈੱਡ ਦੇ, ਉਹ ਉਹਨਾਂ ਨੇ ਵਧਾਤੀ, ਪੰਦਰਾਂ ਸਤੰਬਰ ਤੱਕ ਡੇਟ ਕਰਤੀ।
ਹੂੰ ਜੀ। ਹੂੰ
ਇਹ ਜਿਹੜੀਆਂ ਸਾਰੀਆਂ ਚੀਜ਼ਾਂ, ਮੈਂ ਸਮਝਦਾ ਕਿ ਇੱਕ ਚੀਜ਼ ਛੋਟੀ ਜਿਹੀ ਮੈਂ ਜ਼ਰੂਰ ਕਹੂੰਗਾ ਕਿ ਬਦਲੇ ਦੀ ਭਾਵਨਾ ਕਦੋਂ ਖਤਮ ਹੋਊਗੀ?
ਹੂੰ ਹੂੰ
ਇਸ ਬਦਲੇ ਦੀ ਭਾਵਨਾ ਦੇ ਵਿੱਚ ਠੀਕ ਹੈ ਤੁਸੀਂ ਆਪਣੇ ਮਨ ਦੀ ਮਨਸ਼ਾ ਪੂਰੀ ਕਰਦੇ ਹੋ, ਮੈਂ ਲੀਡਰਾਂ ਨੂੰ ਕਹਿ ਰਿਹਾ, ਮੈਂ ਮੰਤਰੀਆਂ ਨੂੰ ਕਹਿ ਰਿਹਾ, ਲੇਕਿਨ ਕਦੀ ਜ਼ਿੰਦਗੀ ਦੇ ਵਿੱਚ ਆਪਣੇ ਦਿਮਾਗ 'ਚ, ਆਪਣੇ ਮਨ 'ਚ ਇਹ ਗੱਲ ਸੋਚੀ ਕਿ ਇਹਦੇ ਵਿੱਚ ਪਬਲਿਕ ਦਾ ਕੀ ਦੋਸ਼ ਹੈ?
ਹੂੰ
ਹਰ ਜਗ੍ਹਾ ਤੇ ਪਬਲਿਕ ਦੇ ਨਾਲ, ਲੋਕਾਂ ਦੇ ਨਾਲ, ਵੋਟਰਾਂ ਨਾਲ, ਜਿਹੜਾ ਤੁਹਾਨੂੰ ਅੱਜ ਇਹਨਾਂ ਸੀਟਾਂ ਤੇ ਪਹੁੰਚਾਉਣ ਵਾਲਾ ਹੈ, ਉਹਨਾਂ ਉਹਨਾਂ ਦਾ ਕੀ ਕਸੂਰ ਹੈ? ਹਰ ਜਗ੍ਹਾ ਤੇ ਉਹ ਪੀਸੀ ਜਾਂਦੀ ਹੈ ਪਬਲਿਕ। ਕੋਈ ਕੰਮ ਹੁੰਦਾ, ਨੁਕਸਾਨ ਹੁੰਦਾ ਤਾਂ ਪਬਲਿਕ ਦਾ, ਫਾਇਦਾ ਹੁੰਦਾ ਤੇ ਮੰਤਰੀਆਂ ਦਾ।
ਹੂੰ ਹੂੰ ਜੀ ਹੂੰ
ਭਾਵ ਕਹਿਣ ਦਾ ਇਹ ਹੈ, ਉਹ ਅਫਸਰ ਨੇ ਉਹਦਾ ਕੰਮ ਨਹੀਂ ਕੀਤਾ, ਉਹ ਮੰਤਰੀ ਨੇ ਉਹਦੇ ਟਾਈਮ ਤੇ ਮਾੜਾ ਹਾਲ ਕੀਤਾ ਸੀ, ਅੱਜ ਮੈਂ ਇਹਨੂੰ ਮਜ਼ਾ ਚਖਾਣਾ ਹੈ।
ਹੂੰ ਹੂੰ
ਉਹ ਆਪਣੇ ਮਜ਼ਾ ਚਖਾਉਣ ਦੇ ਵਿੱਚ ਚਾਰ ਪੰਜ ਸਾਲਾਂ ਦਾ, ਪੰਜ ਸਾਲਾਂ ਦਾ ਜਿਹੜਾ ਟਾਈਮ ਮਿਲਦਾ, ਉਹ ਆਪਣੇ ਉਹਦੇ ਚ ਕੱਢ ਦਿੰਦਾ ਬਦਲੇ ਦੀ ਭਾਵਨਾ ਨਾਲ, ਫਿਰ ਇੱਟ ਉੱਥੇ ਦੀ ਉੱਥੇ।
ਹੂੰ ਠੀਕ ਹੈ।
ਭਾਵ ਕਹਿਣ ਦਾ ਇਹ ਹੈ ਕਿ ਜਿਹੜੇ ਵਾਅਦੇ ਅੱਜ ਪਹਿਲੇ ਦਿਨ ਤੋਂ, ਅੱਜ ਹੁਣ ਨਵੀਆਂ ਇਲੈਕਸ਼ਨਾਂ ਸ਼ੁਰੂ ਹੋਣੀਆਂ ਚੌਵੀ ਦੀਆਂ, ਫਿਰ ਇੱਕ ਦੂਜੇ ਦੇ ਉੱਤੇ ਵਾਰ ਸ਼ੁਰੂ, ਰਿਓੜੀਆਂ ਵੰਡ ਰਹੇ ਆ, ਫਲਾਣੇ ਗੱਫੇ ਵੰਡ ਦਿੱਤੇ ਜਾ ਰਹੇ ਆ ਜੀ।
ਹੂੰ ਜੀ। ਹੂੰ ਹੂੰ
ਉਹ ਇੱਕ ਗੱਲ ਸੋਚਣ ਦੀ ਹੈ, ਕੌਣ ਵੰਡ ਰਿਹਾ, ਕਿਹਦਾ ਪੈਸਾ ਹੈ?
ਹੂੰ
ਉਹ ਪੈਸਾ ਪਬਲਿਕ ਦਾ ਹੈ। ਉਹ ਪਬਲਿਕ ਸਵੇਰ ਤੋਂ ਲੈ ਕੇ ਰਾਤ ਤੱਕ ਸੌਣ ਤੱਕ ਟੈਕਸ ਭਰਦੀ ਹੈ। ਉਸ ਟੈਕਸ ਨਾਲ ਮੁਲਾਜ਼ਮਾਂ ਦਾ ਔਰ ਪਲੱਸ ਜਿਹੜੇ ਮੰਤਰੀ ਸੰਤਰੀਆਂ ਨੂੰ ਅੱਜ ਐਕਸਟਰਾ ਆਰਡੀਨਰੀ ਫੈਸਿਲਿਟੀਆਂ ਮਿਲਦੀਆਂ, ਉਸ ਪੈਸੇ ਨਾਲ ਮਿਲਦੀਆਂ। ਉਹ ਪੈਸਾ ਪਬਲਿਕ ਦਾ, ਉਹ ਟੈਕਸ ਦਾ ਪੈਸਾ ਹੈ।
ਹੂੰ
ਉਹ ਸਾਡੇ ਟੈਕਸਾਂ ਦਾ ਪੈਸਾ, ਪਬਲਿਕ ਦੇ ਟੈਕਸਾਂ ਦਾ ਪੈਸਾ, ਜਿਹੜਾ ਕਿ ਇਹ ਮਿਸਯੂਜ਼ ਵੀ ਹੁੰਦਾ।
ਹੂੰ ਹੂੰ ਠੀਕ ਹੈ।
ਔਰ ਉਸ ਪੈਸੇ ਦੇ ਬੁਲੰਦੀਆਂ ਦੇ ਸਿਰ ਦੇ ਉੱਤੇ ਇਹ ਆਪਾਂ ਐਡੀ ਐਡੀਆਂ ਵੱਡੀਆਂ ਗੱਲਾਂ ਕਰਦੇ ਹਾਂ ਕਿ ਲੋ ਜੀ ਅਸੀਂ ਆਹ ਗੱਫੇ ਵੰਡ ਤੇ, ਆਹ ਗੱਫੇ ਵੰਡ ਤੇ।
ਹੂੰ ਹੂੰ
ਗੱਫੇ ਵੰਡਣੇ ਬੜੇ ਆਸਾਨ ਹੈ।
ਹੂੰ
ਕਦੀ ਸਰਕਾਰ ਨੇ ਇਹ ਸੋਚਿਆ, ਚਾਹੇ ਉਹ ਸਟੇਟ ਦੀ ਸਰਕਾਰ ਹੋਵੇ ਚਾਹੇ ਭਾਰਤ ਸਰਕਾਰ ਹੋਵੇ, ਕਿ ਆਪਾਂ ਪਬਲਿਕ ਵਾਸਤੇ ਕੋਈ ਅੱਛੀ ਚੀਜ਼, ਕੋਈ ਹੈਲਥ ਦਾ, ਕੋਈ ਐਡਮਿਨਿਸਟ੍ਰੇਸ਼ਨ ਵਧੀਆ ਤਰੀਕੇ ਦੀ।
ਹੂੰ ਹੂੰ
ਦੇਖੋ ਤੁਸੀਂ ਫੋਰਨ 'ਚ ਜਾ ਕੇ ਦੇਖੋ, ਇੱਥੇ ਇੱਕ ਬੰਦਾ ਮੰਤਰੀ ਬਣਦਾ, ਪੰਜਾਹ ਬੰਦੇ ਉਹਦੇ ਨਾਲ ਟੁੰਗੇ ਜਾਂਦੇ ਆ।
ਠੀਕ ਹੈ।
ਉੱਥੇ ਇੱਕ ਮੰਤਰੀ ਜਾਂਦਾ, ਉਹ ਵੀ ਕਿਊ ਚ ਲਾ ਕੇ ਕੰਮ ਕਰਦਾ।
ਹੂੰ ਠੀਕ
ਪਬਲਿਕ ਨੂੰ ਥੋੜਾ ਜਿਹਾ ਰਿਲੈਕਸੇਸ਼ਨ ਦਿਓ, ਉਹਨਾਂ ਦੇ ਪੈਸੇ ਦਾ ਮਿਸਯੂਜ਼ ਨਾ ਕਰੋ, ਇਹ ਮੈਂ ਕਹਿਣਾ ਚਾਹੁੰਦਾ।
ਠੀਕ ਹੈ ਬਬੀਤਾ ਸਰ, ਇੱਕ ਸਮਾਂ ਉਹਨਾਂ ਕੇ ਜ਼ਿਆਦਾ ਇੱਕ ਲਾਸਟ ਸਵਾਲ ਲੈ ਲੈਂਦੇ ਆ ਕਿ ਜਿਸ ਤਰ੍ਹਾਂ ਆਪਾਂ ਦੇਖਿਆ ਹੈ ਕਿ ਲੁਧਿਆਣਾ ਦੀ ਗੱਲ ਕਰ ਲੈਂਦੇ ਆ, ਇੱਕ ਪਾਸੇ ਇਲੈਕਸ਼ਨ ਐਮਸੀਡੀਜ਼ ਦੀ ਆ ਰਹੀਆਂ, ਦੂਸਰੇ ਪਾਸੇ ਲੁਧਿਆਣਾ ਦੇ ਵਿੱਚ ਨਗਰ ਨਿਗਮ ਮੇਅਰ ਦੀ ਗੱਲ ਕੀਤੀ ਜਾਵੇ ਤਾਂ ਤਬਾਦਲਾ ਹੋ ਗਿਆ, ਬਦਲੀ ਹੋ ਗਈ, ਨਵੇਂ ਮੇਅਰ ਸਾਹਿਬ, ਕਮਿਸ਼ਨਰ ਸਾਹਿਬ ਆਉਣਗੇ, ਕਮਿਸ਼ਨਰ ਸਾਹਿਬ ਦੀ ਗੱਲ ਕਰਦੇ ਆ।
ਹਾਂਜੀ ਹਾਂਜੀ
ਪਰ ਇਸ ਸਭ ਦੇ ਵਿੱਚ ਸਰਕਾਰਾਂ ਗਈਆਂ ਆਈਆਂ, ਐਮਸੀਡੀ ਚੋਣਾਂ ਹੋਈਆਂ ਗਈਆਂ, ਪਰ ਇਸ ਸਭ ਦੇ ਵਿੱਚ ਜਿਸ ਤਰ੍ਹਾਂ ਗੰਦੇ ਨਾਲੇ ਦੇ ਹਾਲਾਤ ਦੇਖੇ ਨੇ, ਪਿੱਛੋਂ ਪਾਣੀ ਆਇਆ ਤੇ ਘਰਾਂ ਦੇ ਘਰ ਭਰ ਗਏ ਨੇ, ਕੀ ਉਸ ਤੋਂ ਬਾਅਦ ਨਵੇਂ ਭਾਵੇਂ ਕਮਿਸ਼ਨਰ ਸਾਹਿਬ ਆਉਣ ਜਾਂ ਫਿਰ ਇਲੈਕਸ਼ਨਾਂ ਤੋਂ ਬਾਅਦ ਕੁਝ ਵੀ ਹੁੰਦਾ ਹੈ, ਕੀ ਇਸ ਦਾ ਕੋਈ ਹੈ ਕੁਝ ਸੋਚਣ ਤੇ?
ਨਹੀਂ, ਦੇਖੋ, ਗੱਲ ਇਹੀ ਚੀਜ਼ ਹੈ। ਹੁਣ ਜਿਵੇਂ ਇਲੈਕਸ਼ਨਾਂ ਆਉਣੀਆਂ ਔਰ ਇਲੈਕਸ਼ਨਾਂ ਦੇ ਵਿੱਚ ਇਹਨਾਂ ਨੇ ਹਰ ਬੰਦੇ ਨੇ, ਜਿੰਨੇ ਕੌਂਸਲਰ ਖੜੇ ਹੋਣੇ ਆ, ਕਿ ਮੈਂ ਮੈਨੂੰ ਵੋਟ ਪਾਓ, ਮੈਂ ਇਹ ਕਰ ਦੂੰਗਾ, ਮੈਂ ਨਾਲਾ ਸਟਰੀਮ ਤੇ ਲੈ ਜਾਊਂਗਾ, ਮੈਂ ਤੁਹਾਡੇ ਇੱਥੇ ਇੱਕ ਪਾਣੀ ਦਾ ਕਚਰਾ ਨਹੀਂ ਆਉਣ ਦੂੰਗਾ, ਇਹ ਸਾਰਾ ਕੁਝ ਹੁੰਦਾ।
ਹੂੰ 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 ਜੀ ਹੂੰ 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 ਹੂੰ
ਦੂਸਰੀ ਗੱਲ, ਜਿਵੇਂ ਆਪਾਂ ਨਵੇਂ ਕਮਿਸ਼ਨਰ ਸਾਹਿਬ ਵੀ ਉਹਨਾਂ ਨੇ ਚਾਰਜ ਲੈ ਲਿਆ, ਸੰਦੀਪ ਰਿਸ਼ੀ ਜੀ ਆਏ ਨੇ, ਪਹਿਲਾਂ ਤਾਂ ਉਹਨਾਂ ਦਾ ਸਵਾਗਤ ਵੀ ਹੈ ਲੁਧਿਆਣੇ ਲਈ ਕਿ ਬਹੁਤ ਵਧੀਆ ਅਫਸਰ ਨੇ, ਬਹੁਤ ਅੱਛਾ ਕੰਮ ਕੀਤਾ ਇਹਨਾਂ ਨੇ।
ਠੀਕ ਹੈ ਜੀ ਜੀ ਹੂੰ ਹੂੰ ਠੀਕ ਹੈ। ਹੂੰ ਹੂੰ
ਦੂਸਰਾ ਪੁਆਇੰਟ ਇਹ ਹੈ ਕਿ ਜਿਹੜੇ ਗੰਦੇ ਨਾਲੇ ਦੀ ਗੱਲ ਕਰੀਏ ਜਾਂ ਆਪਾਂ ਸੀਵਰੇਜ ਪ੍ਰਣਾਲੀ ਦੀ ਗੱਲ ਕਰੀਏ, ਇਹਨੂੰ ਸੁਧਾਰਨ ਦੀ ਹਜੇ ਬਹੁਤ ਲੋੜ ਹੈ।
ਜੀ ਹੂੰ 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 ਹੂੰ
ਪਿਛਲੀ ਸਰਕਾਰ ਨੇ ਸਾਢੇ ਤਿੰਨ ਸੌ ਕਰੋੜ ਰੁਪਏ ਦੇ ਉੱਤੇ ਆਪਣਾ ਕਹਿ ਲਓ ਵੀ ਬੁੱਢੇ ਨਾਲੇ ਦਾ ਇੱਕ ਪ੍ਰੋਜੈਕਟ ਜਿਹੜਾ ਪਾਸ ਕੀਤਾ ਸੀਗਾ ਉਹਦੇ 'ਚ।
ਹੂੰ ਹੂੰ ਹੂੰ
ਦੂਸਰਾ ਇਹ ਹੈ ਕਿ ਉਹ ਹਜੇ ਉੱਦਾਂ ਹੀ ਚੱਲ ਰਿਹਾ, ਹਜੇ ਮਿੱਡ 'ਚ ਹੀ ਖੜਾ, ਕਾਫੀ ਹੱਦ ਤੱਕ ਉਹਦੇ 'ਚ ਕੰਮ ਸਟਾਰਟ ਹੋਇਆ ਪਰ ਹਜੇ ਪੂਰਾ ਨਹੀਂ।
ਹੂੰ ਹੂੰ ਹੂੰ
ਤੇ ਉਹਦੇ ਨਾਲ ਜਿਹੜਾ ਹੁਣ ਦੇਖੋ ਆ ਪਾਣੀ ਛੱਡਿਆ ਜਾ ਰਿਹਾ ਪਿੱਛੇ, ਆ ਸਾਰਾ ਪਾਣੀ ਦੇਖੋ ਕੁਦਰਤੀ ਵੀ ਮਾਰ ਪੈ ਰਹੀ ਹੈ।
ਹੂੰ ਕੁਦਰਤ ਜੀ
ਕੁਦਰਤੀ ਜਿਹੜੀ ਮਾਰ ਹੈਗੀ ਹੈ ਦੇਖੋ ਉਹ ਤਾਂ ਝੱਲਣੀ ਪੈਣੀ ਹੈ।
ਹੂੰ
ਪਾਣੀ ਓਵਰਫਲੋ ਹੋ ਰਿਹਾ, ਪਾਣੀ ਛੱਡਿਆ ਜਾ ਰਿਹਾ, ਈਵਨ ਕਹਿ ਲਓ ਪਿੰਡਾਂ ਦੇ ਪਿੰਡ ਜਿਹੜੇ ਹੈਗੇ ਆ ਉਹ ਸਾਰੀ ਤਬਾਹੀ ਮੱਚ ਰਹੀ ਹੈ।
ਹੂੰ ਬਾਈ ਜੀ
ਉਹਦਾ ਸਾਰੀ ਭਰਪਾਈ ਸਰਕਾਰ ਨੂੰ ਕਰਨੀ ਪੈਂਦੀ ਹੈ।
ਹੂੰ ਹੂੰ
ਉਹ ਰੈਵਨਿਊ ਦਾ ਵੀ ਕਾਫੀ ਮਤਲਬ ਜਿਹੜਾ ਖਰਚਾ ਹੁੰਦਾ ਬਹੁਤ ਜ਼ਿਆਦਾ।
ਹੂੰ ਠੀਕ ਹੈ।
ਇਸ ਜਿਹੜੀਆਂ ਸਾਰੀਆਂ ਚੀਜ਼ਾਂ ਨੇ ਨਾ, ਇਹ ਇੱਕ ਪਾਰਟ ਨੇ ਆਪਣੀ ਐਡਮਿਨਿਸਟ੍ਰੇਸ਼ਨ ਦਾ ਵੀ ਔਰ ਲੋਕਾਂ ਦਾ ਵੀ।
ਹੂੰ ਹੂੰ ਹੂੰ
ਇਸ ਕਰਕੇ ਜਿਹੜੀਆਂ ਹੁਣ ਇਲੈਕਸ਼ਨਾਂ ਆਉਣੀਆਂ, ਮੈਂ ਸਮਝਦਾ ਕਿ ਹਜੇ ਬਹੁਤ ਜ਼ਿਆਦਾ ਸੁਧਾਰ ਦੀ ਲੋੜ ਹੈ।
ਹੂੰ ਹੂੰ
ਜਿਵੇਂ ਜਿਵੇਂ ਅੱਗੋਂ ਮਤਲਬ ਸਰਕਾਰ ਨੂੰ ਵੀ ਬਹੁਤ ਜ਼ਿਆਦਾ ਅੱਗੋਂ ਇਹਨੂੰ ਆਪਣੇ ਸਟ੍ਰੀਮ ਲਾਈਨ ਤੇ ਹਰ ਚੀਜ਼ ਨੂੰ ਲਿਆਉਣ ਦੀ ਲੋੜ ਹੈ।
ਠੀਕ ਹੈ। ਸੋ ਜਿਸ ਤਰ੍ਹਾਂ ਅਸੀਂ ਤੁਹਾਡੇ ਸਵਾਲਾਂ ਦੇ, ਤੁਹਾਡੇ ਕਮੈਂਟਸ ਤੇ ਜਾਂ ਅਜਿਹੀਆਂ ਗੱਲਾਂ ਜਿਹੜੀਆਂ ਕਿ ਤੁਹਾਡੇ ਮਨ ਦੇ ਵਿੱਚ ਉੱਠਦੀਆਂ ਨੇ, ਜਵਾਬ ਦੇਣ ਦੀ ਕੋਸ਼ਿਸ਼ ਕੀਤੀ ਹੈ, ਪਰ ਫਿਰ ਵੀ ਜੇਕਰ ਤੁਹਾਡਾ ਕੋਈ ਸਵਾਲ ਹੈ ਸਾਨੂੰ ਇਨਬਾਕਸ ਕਰ ਸਕਦੇ ਹੋ, ਕਮੈਂਟ ਕਰ ਸਕਦੇ ਹੋ ਤੇ ਨਵੇਂ ਸਵਾਲਾਂ ਦੇ ਨਾਲ, ਨਵੀਂ ਰਾਜਨੀਤੀ ਦੇ ਉਥਲ-ਪੁਥਲ ਦੇ ਨਾਲ ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਸਾਨੂੰ ਦਿਓ ਇਜਾਜ਼ਤ, ਬਹੁਤ ਬਹੁਤ ਸ਼ੁਕਰੀਆ।
ਨਮਸਕਾਰ।